ਢੰਗ ਦੇ ਨਾਲ ਕਰ ਰਹੇ ਹੋਵੋਗੇ। ਰਾਜੇ, ਇੱਕ ਵਾਰੀ ਮੈਨੂੰ ਦੱਸ ਦਿਓ, ਮੇਰੀ ਆਵਾਜ਼ ਤੇ ਕੰਟੈਂਟ ਦੀ ਫੋਟੋ ਹੈ ਜਿਹੜੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਪ੍ਰੋਪਰ ਵਿਜ਼ੀਬਲ ਹੈ? ਫਿਰ ਆਪਾਂ ਜਿਹੜਾ ਆਪਣੀ ਕਲਾਸ ਆ ਉਹਨੂੰ ਸਟਾਰਟ ਕਰਦੇ ਹਾਂ। ਹਾਂਜੀ ਰਾਜੇ, ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ, ਆਪਾਂ ਜਿਹੜੇ ਆ ਇਸ ਟਾਈਮ ਤੇ ਪੋਲਿਟੀ ਦੀ ਕਲਾਸ ਲੈ ਕੇ ਆਉਣੀ ਆ, ਜਿਹਦੇ ਵਿੱਚ ਆਪਾਂ ਜਿਹੜਾ ਕੱਲ੍ਹ ਵਾਲੀ ਕਲਾਸ ਦੇ ਵਿੱਚ ਅਟਾਰਨੀ ਜਨਰਲ ਆਫ ਇੰਡੀਆ ਉਹਨੂੰ ਕਵਰ ਕੀਤਾ ਸੀ, ਤੇ ਅੱਜ ਆਪਾਂ ਜਿਹੜਾ ਹੈਗਾ ਸੰਸਦ ਬਾਰੇ ਦੇਖਾਂਗੇ, ਸੰਸਦ ਦੇ ਦੋ ਸਦਨ, ਉਹਨਾਂ ਬਾਰੇ ਚਰਚਾ ਕਰਾਂਗੇ। Lok sabha ਜਿਹੜਾ ਉਸ ਟੌਪਿਕ ਨੂੰ ਕਵਰ ਕਰਾਂਗੇ ਆਪਾਂ ਸੰਸਦ ਦੇ ਦੋਵਾਂ ਸਦਨਾਂ ਦੇ ਵਿੱਚੋਂ ਅੱਜ। ਤਾਂ ਰਾਜੇ, ਲਿੰਕ ਨੂੰ ਸ਼ੇਅਰ ਕਰ ਦਿਓ, ਜਿਹੜੇ ਆਨਲਾਈਨ ਉਹ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਹੋਰ ਸਟੂਡੈਂਟ ਆ ਉਹਨਾਂ ਤੱਕ ਵੀ ਲਿੰਕ ਪਹੁੰਚ ਸਕੇ। ਤੇ ਜਿਹੜੇ ਬਈ ਬਿਨਾਂ ਸਬਸਕ੍ਰਾਈਬ ਕੀਤੇ ਵਾਚ ਕਰਦੇ ਹੋ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਪਾਂ ਸ਼ੁਰੂ ਕਰਦੇ ਹਾਂ ਰਾਜੇ ਆਪਣੀ ਅੱਜ ਦੀ ਕਲਾਸ। ਕੱਲ੍ਹ ਆਪਾਂ ਅਟਾਰਨੀ ਜਨਰਲ ਆਫ ਇੰਡੀਆ ਦੇਖਿਆ ਸੀਗਾ, ਜਿਹਦਾ ਵਰਣਨ ਹੈਗਾ ਜਿਹੜਾ ਉਹ ਆਰਟੀਕਲ ਸਤੱਤਰ ਦੇ ਵਿੱਚ ਕੀਤਾ ਗਿਆ। ਹਾਈਐਸਟ ਲਾਅ ਆਫੀਸਰ ਹੁੰਦਾ ਰਾਜੇ ਜਿਹੜਾ, ਇਹ ਆਪਾਂ ਸਿਧਾਂਤ ਆ ਉਹ ਬ੍ਰਿਟੇਨ ਤੋਂ ਲਿਆ। ਦੀ ਨਿਯੁਕਤੀ ਰਾਸ਼ਟਰਪਤੀ ਕਰਦਾ। ਕਾਰਜਕਾਲ ਤੇ ਜਿਹੜੀ ਇਹਦੀ ਸੈਲਰੀ ਆ ਉਹ ਨਿਸ਼ਚਿਤ ਨਹੀਂ ਗੀ। ਫਿਰ ਇਹਦੀਆਂ ਯੋਗਤਾਵਾਂ ਜੋ ਸੁਪਰੀਮ ਕੋਰਟ ਦੇ ਜੱਜ ਵਾਲੀਆਂ ਹੁੰਦੀਆਂ ਉਹੀ ਹੋਣੀਆਂ ਚਾਹੀਦੀਆਂ। ਇਹਦੀ ਸਹਾਇਤਾ ਵਾਸਤੇ ਰਾਜੇ ਐਸ ਜੀ ਆਈ ਹੁੰਦੇ ਆ, ਸੋਲੀਸਿਟਰ ਜਨਰਲ ਨਿਯੁਕਤ ਕੀਤੇ ਜਾਂਦੇ ਆ, ਤੇ ਸੋਲੀਸਿਟਰ ਜਨਰਲ ਆ ਜਿਹੜੇ ਜਨਰਲ ਆ, ਉਹਨਾਂ ਦੀ ਸਹਾਇਤਾ ਦੇ ਵਾਸਤੇ ਹੀ ਰਾਜੇ ਐਡੀਸ਼ਨਲ ਸੋਲੀਸਿਟਰ ਆ ਜਿਹੜੇ ਉਹਨਾਂ ਨੂੰ ਨਿਯੁਕਤ ਕੀਤਾ ਜਾਂਦਾ। ਫਿਰ ਆਪਾਂ ਇਹਦੇ ਕੀ ਕੀ ਅਧਿਕਾਰ ਆ ਜਿਹੜੇ ਉਹਨਾਂ ਬਾਰੇ ਚਰਚਾ ਕੀਤੀ ਸੀ। ਫਿਰ ਕੁਝ ਫੈਕਟ ਵੀ ਪਹਿਲੇ ਏ ਜੀ ਆਈ ਕੌਣ ਆ, ਉਹਨਾਂ ਦਾ ਕਿਹੜੇ ਲੰਮਾ ਕਾਰਜਕਾਲ ਆ, ਕਿੰਨਾ ਦਾ ਛੋਟਾ ਕਾਰਜਕਾਲ ਆ ਤੇ ਕਿਹੜੇ ਪਹਿਲੇ ਐਸ ਜੀ ਆਈ ਆ। ਤਾਂ ਅੱਜ ਆਪਾਂ ਜਿਹੜਾ ਉਹ Parliament ਬਾਰੇ ਵੇਖਾਂਗੇ ਰਾਜੇ। ਤਾਂ ਸ਼ੁਰੂ ਕਰਦੇ ਹਾਂ ਰਾਜੇ। ਸੰਸਦ ਸੰਸਦ ਦਾ ਵਰਣਨ ਹੈ ਜਿਹੜਾ ਉਹ ਆਰਟੀਕਲ ਉਣਾਸੀ ਦੇ ਵਿੱਚ ਕੀਤਾ ਗਿਆ ਰਾਜੇ। ਜਿਵੇਂ ਮੈਂ ਤੁਹਾਨੂੰ ਇਹ ਪਹਿਲਾਂ ਹੀ ਦੱਸ ਚੁੱਕੀ ਵੀ ਆਪਾਂ ਜਿਹੜਾ ਇਹ ਕਨਸੈਪਟ ਆ ਉਹ ਜਿਹੜਾ ਯੂਕੇ ਤੋਂ ਲਿਆ ਹੈਗਾ Parliament ਵਾਲਾ ਕਨਸੈਪਟ ਆ। ਤਾਂ ਸੰਸਦ ਦੇ ਰਾਜੇ ਆਰਟੀਕਲ ਉਣਾਸੀ ਦੇ ਵਿੱਚ ਕਿਹਾ ਗਿਆ ਕਿ ਇੱਕ ਸੰਸਦ ਦੇ ਗਠਨ ਬਾਰੇ ਦੱਸਿਆ ਗਿਆ ਵੀ ਸੰਸਦ ਦੀ ਬਣਤਰ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੋਊਗੀ। ਤਾਂ ਸੰਸਦ ਦੇ ਜਿਹੜੇ ਤਿੰਨ ਆਰਗਨ ਹੋਣਗੇ, ਆਰਗਨ ਰਾਜੇ ਧਿਆਨ 'ਚ ਰੱਖਣਾ, ਆਰਗਨਸ ਦੇਖਣੇ ਆ, ਅੰਗ ਅੰਗ ਆ ਜਿਹੜੀ ਉਹ ਤਿੰਨ ਹੋਣਗੇ। ਇਸ ਸ਼ਬਦ ਨੂੰ ਧਿਆਨ 'ਚ ਰੱਖਣਾ ਰਾਜੇ, ਰਾਸ਼ਟਰਪਤੀ, Raj Sabha ਤੇ Lok sabha. ਰਾਸ਼ਟਰਪਤੀ ਹੈ ਜਿਹੜਾ ਉਹਦਾ ਵਰਣਨ ਆਰਟੀਕਲ ਬਵੰਜਾ ਦੇ ਵਿੱਚ ਕੀਤਾ ਜਾਊਗਾ, Raj Sabha ਦਾ ਵਰਣਨ ਆਰਟੀਕਲ ਅੱਸੀ ਦੇ ਵਿੱਚ ਕੀਤਾ ਜਾਊਗਾ ਤੇ Lok sabha ਦਾ ਜਿਹੜਾ ਵਰਣਨ ਆਰਟੀਕਲ ਇਕਾਸੀ ਦੇ ਵਿੱਚ ਕੀਤਾ ਜਾਊਗਾ। ਇਹ ਇਹਦੇ ਆਰਗਨ ਆ ਤਿੰਨੋਂ। ਤੇ ਜੇ ਪੁੱਛ ਲੈਣ ਰਾਜੇ ਸੰਸਦ ਦੇ ਸਦਨ, ਤਾਂ ਸਦਨ ਸਿਰਫ ਦੋ ਆ ਰਾਜੇ, ਸਦਨ ਦੇ ਵਿੱਚ ਰਾਸ਼ਟਰਪਤੀ ਨਹੀਂ ਆਉਂਦਾ।
ਕੁਐਸਚਨ ਦੀ ਫਾਰਮ ਨੂੰ ਦੇਖਣਾ ਕਿ ਉਹਨਾਂ ਨੇ ਆਰਗਨਸ ਪੁੱਛੇ ਆ ਜਾਂ ਉਹਨਾਂ ਨੇ ਸਿਰਫ ਹਾਊਸਸ ਪੁੱਛੇ ਆ, ਸਦਨ ਪੁੱਛੇ ਆ ਵੀ ਕਿੰਨੇ ਆ। ਤਾਂ ਸਦਨ ਆ ਜਿਹੜੇ ਰਾਜੇ, ਉਹ ਸਿਰਫ ਦੋ ਆ ਇਹਦੇ ਸਦਨ ਆ ਜਿਹੜੇ, Raj Sabha ਤੇ Lok sabha. ਦੋਨੇ ਤਰੀਕੇ ਨਾਲ ਕੁਐਸਚਨ ਪੁੱਛ ਸਕਦੇ ਆ ਤੇ ਧਿਆਨ 'ਚ ਰੱਖਣਾ। ਰਾਸ਼ਟਰਪਤੀ ਹੈ ਜਿਹੜਾ, ਉਹ ਸੰਸਦ ਦਾ ਜਿਹੜਾ ਆਰਗਨ ਕਿਉਂ ਆ ਰਾਜੇ? ਕਿਉਂਕਿ ਜਦੋਂ ਕੋਈ ਵੀ ਬਿੱਲ ਆ ਰਾਜੇ, ਉਹਨੂੰ Lok sabha ਤੇ Raj Sabha ਦੇ ਵੱਲੋਂ ਪਾਸ ਕੀਤਾ ਜਾਂਦਾ, ਤਾਂ ਜਿਹੜੀ ਆਖਰੀ ਮਨਜ਼ੂਰੀ ਉਹ ਰਾਸ਼ਟਰਪਤੀ ਨੇ ਦੇਣੀ ਹੁੰਦੀ ਆ। ਉਹਦੇ ਤੇ ਲਾਸਟ ਸਾਈਨ ਆ ਜਿਹੜੇ, ਉਹ ਰਾਸ਼ਟਰਪਤੀ ਨੇ ਕਰਨੇ ਹੁੰਦੇ ਆ, ਕਿਉਂਕਿ ਉਹਦੀ ਮਨਜ਼ੂਰੀ ਤੋਂ ਬਿਨਾਂ ਉਹ ਪਾਸ ਨਹੀਂ ਹੋ ਸਕਦਾ। ਤਾਂ ਇਸੇ ਕਰਕੇ ਜਿਹੜਾ ਰਾਸ਼ਟਰਪਤੀ ਆ, ਉਹਨੂੰ ਵੀ ਸੰਸਦ ਦਾ ਜਿਹੜਾ ਅੰਗ ਮੰਨਿਆ ਗਿਆ, ਸੰਸਦ ਦਾ ਜਿਹੜਾ ਆਰਗਨ ਮੰਨਿਆ ਗਿਆ, ਠੀਕ ਆ। ਫਿਰ ਰਾਜੇ ਆਪਾਂ ਹੁਣ ਅੱਜ ਸੰਸਦ ਦੇ ਜਿਹੜੇ ਸਦਨ ਆ, ਰਾਸ਼ਟਰਪਤੀ ਬਾਰੇ ਆਪਾਂ ਆਲਰੇਡੀ ਕਰ ਚੁੱਕੇ ਹਾਂ, ਸਾਰਾ ਕਵਰ ਕਰ ਚੁੱਕੇ ਹਾਂ ਰਾਸ਼ਟਰਪਤੀ ਦਾ, ਤਿੰਨ ਚਾਰ ਕਲਾਸਿਸ ਉਹਦੇ ਤੇ ਰਾਜੇ। ਤੇ ਹੁਣ ਆਪਾਂ ਪੜਾਂਗੇ Raj Sabha ਤੇ Lok sabha. ਪਹਿਲਾਂ ਇਹਨਾਂ ਬਾਰੇ ਥੋੜਾ ਜਿਹਾ ਦੇਖ ਲੈਂਦੇ ਆ, ਫਿਰ ਆਪਾਂ Lok sabha ਨੂੰ ਅੱਜ ਕਵਰ ਕਰਾਂਗੇ, Raj Sabha ਨੂੰ ਕੱਲ ਕਵਰ ਕਰਾਂਗੇ, ਠੀਕ ਆ। ਤਾਂ ਲੋਕ Raj Sabha ਰਾਜੇ, Raj Sabha ਜਿਹੜਾ Raj Sabha ਦਾ ਵਰਣਨ ਆ ਰਾਜੇ, ਉਹ ਆਰਟੀਕਲ ਅੱਸੀ ਦੇ ਵਿੱਚ ਦਿੱਤਾ ਗਿਆ ਤੇ ਜਿਹੜੀ Lok sabha, ਉਹਦਾ ਵਰਣਨ ਆਰਟੀਕਲ ਇਕਾਸੀ ਦੇ ਵਿੱਚ ਦਿੱਤਾ ਗਿਆ, ਠੀਕ ਆ। ਕਈ ਵੀ ਸਿੱਧਾ ਕੁਐਸਚਨ ਇਹੀ ਬਣਦਾ ਕਿ ਆਰਟੀਕਲ Lok sabha ਦਾ ਵਰਣਨ ਕਿਹੜੇ ਆਰਟੀਕਲ ਦੇ ਵਿੱਚ ਆ? ਆਰਟੀਕਲ ਇਕਾਸੀ, Raj Sabha ਦਾ ਆਰਟੀਕਲ ਅੱਸੀ। ਤਾਂ ਇਹ ਧਿਆਨ 'ਚ ਰੱਖਣਾ ਰਾਜੇ, ਉੱਨੀ ਸੌ ਚੁਰੰਜਾ ਤੱਕ ਜਿਹੜਾ ਹੈਗਾ ਇਹ ਨਾਮ ਨਹੀਂ ਪ੍ਰਚਲਿਤ ਸੀ, Raj Sabha ਤੇ Lok sabha. ਇਹ ਹਿੰਦੀ ਦੇ ਨਾਮ ਆ ਰਾਜੇ, ਹਿੰਦੀ ਭਾਸ਼ਾ ਦੇ ਵਿੱਚ ਰੱਖੇ ਗਏ ਆ। ਇਹ ਨਾਮ ਜਿਹੜੇ ਉਹ ਨਹੀਂ ਪ੍ਰਚਲਿਤ ਸੀ, ਸਿਰਫ ਉਦੋਂ ਕੌਂਸਲ ਆਫ ਸਟੇਟਸ ਤੇ ਹਾਊਸ ਆਫ ਪੀਪਲ ਕਿਹਾ ਜਾਂਦਾ ਸੀਗਾ। Raj Sabha ਤੇ Lok sabha ਜਿਹੜੇ ਨਾਮ ਆ, ਹਿੰਦੀ ਵਾਲੇ ਨਾਮ ਆ, ਉਹ ਉੱਨੀ ਸੌ ਚੁਰੰਜਾ ਦੇ ਵਿੱਚ ਰੱਖੇ ਗਏ ਆ। ਉੱਨੀ ਸੌ ਚੁਰੰਜਾ ਤੱਕ ਜਾਂ ਉਦੋਂ ਪਹਿਲਾਂ ਜਿਹੜੇ ਸੀਗੇ ਰਾਜੇ, ਉਦੋਂ ਜਿਹੜਾ Raj Sabha ਉਹਨੂੰ ਕੌਂਸਲ ਆਫ ਸਟੇਟਸ ਤੇ ਜਿਹੜੇ Lok sabha ਉਹਨੂੰ houses of house of people ਕਿਹਾ ਜਾਂਦਾ ਪੀਪਲ ਕਿਹਾ ਜਾਂਦਾ ਸੀਗਾ, ਠੀਕ ਹੈ ਨਾ। ਇਹ ਧਿਆਨ 'ਚ ਰੱਖਣਾ ਰਾਜੇ, ਕਈ ਕੁਐਸਚਨ ਪੁੱਛ ਸਕਦੇ ਆ ਕਿ ਸੰਸਦ ਦੇ ਸਦਨਾਂ ਦੇ ਨਾਂ Raj Sabha ਤੇ Lok sabha ਕਦੋਂ ਰੱਖੇ ਗਏ? ਤਾਂ ਇਹ ਹਿੰਦੀ ਨਾਮ ਰਾਜੇ ਇਹ ਉੱਨੀ ਸੌ ਚੁਰੰਜਾ ਦੇ ਵਿੱਚ ਰੱਖੇ ਗਏ ਆ। ਉਦੋਂ ਪਹਿਲਾਂ ਇਹਨਾਂ ਨੂੰ ਇਹ Raj Sabha ਤੇ Lok sabha ਦੇ ਨਾਮ ਨਾਲ ਨਹੀਂ ਜਾਣਿਆ ਜਾਂਦਾ ਸੀ, ਇਹ ਧਿਆਨ 'ਚ ਰੱਖਣਾ ਤੁਸੀਂ। ਫਿਰ ਰਾਜੇ ਇਹਨਾਂ ਦੇ ਹੋਰ ਨਾਮ ਕੀ ਆ, ਇਹਨਾਂ ਨੂੰ ਆਪਾਂ ਹੋਰ ਕੀ ਕੀ ਕਹਿ ਕੇ ਬੁਲਾਉਣੇ ਆ? ਤਾਂ ਜਿਹੜੇ ਕਾਉਂਸਲ ਆਫ ਸਟੇਟਸ ਆ ਰਾਜੇ, Raj Sabha, ਉਹਨੂੰ ਆਪਾਂ ਅਪਰ ਹਾਊਸ ਵੀ ਕਹਿੰਦੇ ਆ, ਉੱਪਰਲਾ ਸਦਨ, ਸੈਕਿੰਡ ਹਾਊਸ ਜਾਂ ਸੈਕਿੰਡ ਚੈਂਬਰ ਵੀ ਬੋਲਦੇ ਆ, ਯਾਨੀ ਕਿ ਦੂਜਾ ਸਦਨ। ਫਿਰ ਫੈਡਰਲ ਹਾਊਸ ਵੀ ਬੋਲਦੇ ਆ ਰਾਜੇ ਉਹਨੂੰ, ਸੰਘੀ ਸਦਨ। ਫਿਰ ਹਾਊਸ ਆਫ ਈਲਡਰਸ, ਵੱਡਿਆਂ ਦਾ ਸਦਨ ਵੀ ਬੋਲਿਆ ਜਾਂਦਾ ਤੇ ਪਰਮਾਨੈਂਟ ਹਾਊਸ ਵੀ ਬੋਲਿਆ ਜਾਂਦਾ। ਪਰਮਾਨੈਂਟ ਕਿਉਂ ਰਾਜੇ? ਕਿਉਂਕਿ ਜਿਹੜੀ Raj Sabha ਰਾਜੇ, Raj Sabha ਕਦੇ ਭੰਗ ਨਹੀਂ ਹੋ ਸਕਦੀ। ਧਿਆਨ ਰੱਖਣਾ ਰਾਜੇ, Raj Sabha ਦੇ ਮੈਂਬਰ ਬਦਲਦੇ ਆ, ਬੇਸ਼ੱਕ Raj Sabha ਭੰਗ ਨਹੀਂ ਹੋ ਸਕਦੀ, Raj Sabha ਦੇ ਮੈਂਬਰ ਪਰਮਾਨੈਂਟ ਨਹੀਂ ਗੇ, Raj Sabha ਪਰਮਾਨੈਂਟ ਆ। ਇਹਦਾ ਮਤਲਬ ਕੀ ਆ ਵੀ ਛੇ ਸਾਲ ਬਾਅਦ ਜਿਹੜੇ ਰਾਜੇ ਮੈਂਬਰ ਆ, ਉਹਨਾਂ ਦਾ ਇੱਕ ਤਿਹਾਈ ਹਿੱਸਾ, ਛੇ ਸਾਲ ਕਾਰਜਕਾਲ ਹੁੰਦਾ ਮੈਂਬਰਾਂ ਦਾ, ਤਾਂ ਹਰੇਕ ਦੋ ਸਾਲ ਤੋਂ ਜਿਹੜੇ ਹੈਗੇ ਆ ਇੱਕ ਤਿਹਾਈ ਮੈਂਬਰ ਆ, ਉਹਨਾਂ ਨੂੰ ਬਦਲ ਦਿੱਤਾ ਜਾਂਦਾ, ਰਿਟਾਇਰ ਕਰ ਦਿੱਤਾ ਜਾਂਦਾ।
ਠੀਕ ਹੈ ਨਾ? ਪਰਮਾਨੈਂਟ ਹੁੰਦੀ ਹੈ ਰਾਜੇ, ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ। ਹਾਊਸਸ ਆਫ ਪੀਪਲ ਰਾਜੇ, ਜਿਹੜੇ Lok sabha ਉਹਦਾ, ਉਹਨੂੰ ਲੋਅਰ ਸਦਨ, ਹੇਠਲਾ ਸਦਨ ਬੋਲਦੇ ਆ। ਫਸਟ ਚੈਂਬਰ, ਫਸਟ ਚੈਂਬਰ ਕਿਉਂ ਬੋਲਦੇ ਆ ਰਾਜੇ ਇਹਨੂੰ? ਵੀ ਜਿਵੇਂ ਮੰਨ ਲਓ ਇਹ ਹੈ ਤਾਂ ਅਪਰ ਸਦਨ Lok sabha, ਇਹਨੂੰ ਫਸਟ ਕਿਉਂ ਬੋਲਦੇ ਆ? ਕਿਉਂਕਿ ਜਿਹੜੇ ਵੀ ਰਾਜੇ ਇਹਦੇ ਕੋਲੇ ਵੱਧ ਪਾਵਰ ਦਾ Lok sabha ਦੇ ਵਿੱਚ Raj Sabha ਦੇ ਨਾਲੋਂ, ਕਿਉਂਕਿ ਜਿਹੜਾ ਧਨ ਮਾਮਲੇ ਦੇ ਸੰਬੰਧੀ ਜਾਂ ਜਿਹੜੀ ਮੰਤਰੀ ਪਰਿਸ਼ਦ ਆ, ਉਹ ਵੀ Lok sabha ਦੇ ਪ੍ਰਤੀ ਉੱਤਰਦਾਈ ਹੁੰਦੀ ਆ, ਤੇ ਇਸੇ ਕਰਕੇ ਇਹਨੂੰ ਜਿਹੜਾ ਹੈਗਾ ਫਸਟ ਚੈਂਬਰ ਜਾਂ ਫਸਟ ਜਿਹੜਾ ਹਾਊਸ ਹੈਗਾ ਉਹ ਵੀ ਕਿਹਾ ਜਾਂਦਾ। ਤਾਂ ਪਾਪੂਲਰ ਆ ਇਹ, ਲੋਕਾਂ ਦੇ ਵਿੱਚ ਲੋਕਪ੍ਰਿਯ ਸਦਨ ਆ, ਅਸਥਾਈ ਹੈ, ਇਹਨੂੰ ਭੰਗ ਕੀਤਾ ਜਾ ਸਕਦਾ। ਤਾਂ ਰਾਜ Raj Sabha ਨੂੰ ਭੰਗ ਨਹੀਂ ਕੀਤਾ ਜਾ ਸਕਦਾ, Lok sabha ਨੂੰ ਜਿਹੜਾ ਭੰਗ ਕੀਤਾ ਜਾ ਸਕਦਾ। ਠੀਕ ਆ, ਸਮਝ ਆ ਰਿਹਾ? ਫਿਰ ਆ ਜੀ ਆਪਾਂ ਹੁਣ ਅੱਜ ਆਪਾਂ Lok sabha ਬਾਰੇ ਦੇਖਾਂਗੇ। ਸੰਸਦ ਆ ਜਿਹੜੀ ਰਾਜੇ, ਉਹ ਹਾਈਐਸਟ ਲਾਅ ਮੇਕਿੰਗ ਬਾਡੀ ਹੁੰਦੀ ਆ। ਇਹ ਆਪਾਂ ਯੂਕੇ ਤੋਂ ਸਿਧਾਂਤ ਲਿਆ, ਤੁਹਾਨੂੰ ਮੈਂ ਦੱਸਿਆ ਜਿਵੇਂ ਯੂਕੇ ਦੇ ਵਿੱਚ ਜਿਹੜੇ ਦੋ ਸਦਨ ਸੀਗੇ, ਹਾਊਸ ਆਫ ਲਾਰਡਸ ਤੇ ਹਾਊਸ ਆਫ ਕਾਮਨਸ, ਉਵੇਂ ਆਪਣੇ ਜਿਹੜੇ ਦੋ ਸਦਨ ਹੈਗੇ ਆ, ਉਦੋਂ ਰੱਖਿਆ ਗਿਆ ਸੀ ਨਾਮ ਉਹਨਾਂ ਤੇ, ਕਾਉਂਸਲ ਆਫ ਸਟੇਟਸ ਤੇ ਹਾਊਸ ਆਫ ਪੀਪਲ। ਠੀਕ ਆ, ਤਾਂ ਆਪਾਂ ਅੱਜ Lok sabha ਬਾਰੇ ਵੇਖਾਂਗੇ ਰਾਜੇ। ਵਰਤਮਾਨ ਸਮੇਂ ਦੇ ਵਿੱਚ ਕਿੰਨਵੀਂ Lok sabha? ਅਠਾਰਵੀਂ Lok sabha, ਜਿਹਦੇ ਪ੍ਰਧਾਨ ਨਰਿੰਦਰ ਮੋਦੀ ਆ, ਨਰਿੰਦਰ ਮੋਦੀ। ਤੇ ਜਿਹੜੇ ਸਪੀਕਰ ਆ ਰਾਜੇ, ਉਹ ਓਮ ਬਿਰਲਾ। ਸਪੀਕਰ ਦਾ Lok sabha ਦੇ ਨਾਲ ਕਾਫੀ ਸੰਬੰਧ ਹੁੰਦਾ, ਓਮ ਬਿਰਲਾ। ਤੇ Lok sabha ਦਾ ਗਠਨ ਰਾਜੇ ਕਿਹੜੇ ਆਰਟੀਕਲ ਦੇ ਵਿੱਚ? ਆਰਟੀਕਲ ਇਕਾਸੀ ਦੇ ਵਿੱਚ। ਤੇ Lok sabha ਦੇ ਮੈਂਬਰ ਰਾਜੇ ਡਾਇਰੈਕਟ ਚੁਣੇ ਜਾਂਦੇ ਲੋਕਾਂ ਦੇ ਦੁਆਰਾ, ਵੋਟਾਂ ਪਾ ਕੇ ਪ੍ਰਤੱਖ ਰੂਪ ਦੇ ਵਿੱਚ ਚੁਣੇ ਜਾਂਦੇ ਆ। ਤਾਂ ਇਹਦੇ ਮੈਂਬਰ ਰਾਜੇ ਜਿਹੜੇ ਇੱਕ ਤਾਂ ਹੁੰਦੇ ਆ ਜਿਹੜੇ ਆਪਣੇ ਸੰਸਦ ਦੇ ਵਿੱਚ, ਸੰਵਿਧਾਨ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੀ ਗਿਣਤੀ ਨਿਸ਼ਚਿਤ ਕੀਤੀ ਗਈ ਹੈ, ਸੰਸਦ ਦੁਆਰਾ ਨਿਰਧਾਰਿਤ ਹੈ ਜਿਹੜੀ ਅਧਿਕ ਅਧਿਕਤਮ, ਵੱਧ ਤੋਂ ਵੱਧ, ਠੀਕ ਹੈ ਨਾ, ਵੱਧ ਤੋਂ ਵੱਧ ਜਿਹੜੀ ਆਪਾਂ ਇਹਨਾਂ ਦੀ ਗਿਣਤੀ ਕਿੰਨੀ ਰੱਖ ਸਕਦੇ ਆ? ਤਾਂ ਪੰਜ ਸੌ ਬਵੰਜਾ ਰੱਖ ਸਕਦੇ ਆ ਰਾਜੇ। ਪਰ ਜਿਹੜੀ ਸੰਸਦ ਦੇ ਦੁਆਰਾ ਨਿਰਧਾਰਿਤ ਵਰਤਮਾਨ ਆ, ਵਰਤਮਾਨ ਸਮੇਂ ਦੇ ਵਿੱਚ ਕਿੰਨੀ ਆ? ਉਹ ਪੰਜ ਸੌ ਤਰਤਾਲੀ ਆ, ਇੱਕ ਸੌ ਚਾਲੀ, ਪੰਜ ਸੌ ਤੇਤੀ ਆ, ਠੀਕ ਹੈ ਨਾ? ਪੰਜ ਸੌ ਤਰਤਾਲੀ ਮੈਂਬਰ ਆ ਜਿਹੜੇ ਵਰਤਮਾਨ ਸਮੇਂ ਦੇ ਵਿੱਚ ਆ। ਤਾਂ ਇਹ ਰਾਜੇ ਇਹਨਾਂ ਦੀ ਜਿਹੜੇ ਮੈਂਬਰਾਂ ਦੀ ਗਿਣਤੀ ਇਹ ਫਿਰ ਪੰਜ ਸੌ ਬਵੰਜਾ ਕਿਉਂ ਨਹੀਂ ਰੱਖੀ ਗਈ? ਤਾਂ ਇਹਦਾ ਰੀਜ਼ਨ ਆ ਰਾਜੇ, ਜਿਵੇਂ ਵੀ ਕੁਝ ਖੇਤਰ ਹੁੰਦੇ ਆ, ਜਿਵੇਂ ਮੰਨ ਲਓ ਪੀਓਕੇ, ਜਿਵੇਂ ਪਾਕਿਸਤਾਨ ਦੇ ਕਸ਼ਮੀਰ ਦੇ ਨਾਲ ਸੰਬੰਧਿਤ ਉਹ ਜਿਹੜਾ ਏਰੀਆ ਆ ਜਾਂਦਾ, ਜਾਂ ਚੀਨ ਦੇ ਨਾਲ ਸੰਬੰਧਿਤ ਐਲ ਓ ਏ ਸੀ ਆ ਜਾਂਦਾ, ਹਨਾ? ਤਾਂ ਉਹਨਾਂ ਜਿਹੜੇ ਖੇਤਰ ਰਾਜੇ, ਉਹਨਾਂ ਵਾਸਤੇ ਵੀ ਜਿਹੜੀਆਂ ਸੀਟਾਂ ਇਹ ਨਿਰਧਾਰਿਤ ਕੀਤੀਆਂ ਗਈਆਂ ਵੀ ਭਵਿੱਖ ਦੇ ਵਿੱਚ ਵੀ ਉੱਥੇ ਵੀ ਇਹ ਜਿਹੜੀ ਸੰਭਾਵਨਾ ਹੋਊਗੀ Lok sabha ਦਾ ਜਿਵੇਂ ਉਹ ਕਰਨ ਦੀ, ਸੀਟਾਂ ਕਰਨ ਦੀ, ਤਾਂ ਉਸ ਕਰਕੇ ਉਹ ਜਿਹੜੀਆਂ ਕੁਝ ਸੀਟਾਂ ਉਹਨਾਂ ਖੇਤਰਾਂ ਵਾਸਤੇ ਜਿਹੜੀਆਂ ਰੱਖੀਆਂ ਗਈਆਂ। ਤਾਂ ਵੱਧ ਤੋਂ ਵੱਧ ਪੰਜ ਸੌ ਬਵੰਜਾ ਹੋ ਸਕਦੀ ਹੈ, ਪਰ ਵਰਤਮਾਨ ਸਮੇਂ ਦੇ ਵਿੱਚ ਕਿੰਨੀ ਆ? ਪੰਜ ਸੌ ਤਰਤਾਲੀ ਆ। ਫਿਰ ਆਪਾਂ ਅੱਗੇ ਦੇਖਾਂਗੇ ਰਾਜੇ, ਇਹਨਾਂ ਮੈਂਬਰਾਂ ਨੂੰ ਵੰਡਿਆ ਕਿਵੇਂ ਜਾਂਦਾ। ਪੰਜ ਸੌ ਬਵੰਜਾ ਦੇ ਵਿੱਚੋਂ ਰਾਜੇ ਜਿਹੜੇ ਪੰਜ ਸੌ ਪੰਜਾਹ ਮੈਂਬਰ ਆ, ਉਹ ਤਾਂ ਨਿਰਵਾਚਿਤ ਹੁੰਦੇ ਆ, ਵੀ ਉਹਨਾਂ ਦੀ ਚੋਣ ਕੀਤੀ ਜਾਂਦੀ ਆ, ਤੇ ਜਿਹੜੇ ਦੋ ਮੈਂਬਰ ਹੁੰਦੇ ਆ ਰਾਜੇ, ਉਹ ਨਾਮਜ਼ਦ ਕੀਤੇ ਜਾਂਦੇ ਆ, ਐਂਗਲੋ ਇੰਡੀਅਨ ਹੁੰਦੇ ਆ। ਐਂਗਲੋ ਇੰਡੀਅਨ ਕੌਣ ਹੁੰਦੇ ਰਾਜੇ? ਐਂਗਲੋ ਇੰਡੀਅਨ ਜਿਨ੍ਹਾਂ ਦਾ ਜਿਹੜੇ ਭਾਰਤ ਦਾ ਨਾਗਰਿਕ ਹੁੰਦੇ ਆ, ਭਾਰਤ ਦੇ ਨਾਗਰਿਕ। ਐਂਗਲੋ ਇੰਡੀਅਨ ਕਿਹਨਾਂ ਨੂੰ ਕਿਹਾ ਜਾਂਦਾ? ਜੋ ਭਾਰਤ ਦੇ ਨਾਗਰਿਕ ਹੁੰਦੇ ਆ, ਜਿਨ੍ਹਾਂ ਦਾ ਜਿਹੜਾ ਪਿਤਾ ਉਹ ਪੱਖ ਹੁੰਦਾ ਜਿਹੜਾ ਉਹ ਯੂਰਪ ਨਾਲ ਸੰਬੰਧਿਤ ਹੁੰਦਾ, ਪਰ ਜਿਹੜਾ ਮਾਤਾ ਪੱਖ ਹੁੰਦਾ, ਮਾਤਰ ਪੱਖ ਹੁੰਦਾ ਰਾਜੇ, ਉਹ ਭਾਰਤ ਨਾਲ ਸੰਬੰਧਿਤ ਹੁੰਦਾ, ਤਾਂ ਉਹਨਾਂ ਨੂੰ ਇਹ ਜਿਹੜਾ ਐਂਗਲੋ ਇੰਡੀਅਨ ਕਿਹਾ ਜਾਂਦਾ। ਤਾਂ ਇਹ ਰਾਜੇ ਪਹਿਲਾਂ ਆਪਣੇ ਸੰਵਿਧਾਨ ਦੇ ਵਿੱਚ ਸੀਗੀ, ਦੋ ਮੈਂਬਰ ਜਿਹੜੇ ਐਂਗਲੋ ਇੰਡੀਅਨ ਦੇ ਨਾਲ Lok sabha ਦੇ ਵਿੱਚ ਨਾਮਜ਼ਦ ਕੀਤੇ ਜਾਂਦੇ ਸੀ। Raj Sabha ਦੇ ਵਿੱਚ ਤਾਂ ਬਾਰਾਂ ਮੈਂਬਰ ਆ ਜਿਹੜੇ ਉਹ ਨਾਮਜ਼ਦ ਕੀਤੇ ਜਾਂਦੇ ਨੇ ਰਾਸ਼ਟਰਪਤੀ ਦੇ ਦੁਆਰਾ, ਤਾਂ Lok sabha ਦੇ ਵਿੱਚ ਦੋ ਮੈਂਬਰ ਜਿਹੜੇ ਉਹ ਨਾਮਜ਼ਦ ਕੀਤੇ ਜਾਂਦੇ ਸੀ। ਉਹਨਾਂ ਦੋਵਾਂ ਨੂੰ ਰਾਜੇ ਹੁਣ ਜਿਹੜੀ ਉਹ ਸਥਿਤੀ ਉਹ ਖਤਮ ਕਰ ਦਿੱਤੀ ਗਈ ਹੈ। ਇੱਕ ਸੌ ਚਾਰ ਅਮੈਂਡਮੈਂਟ ਹੋਈ ਸੀਗੀ, ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀ ਰਾਜੇ ਇਹ। ਇਹਦੇ ਤਹਿਤ ਜਿਹੜਾ ਇਹਨੂੰ ਖਤਮ ਕਰ ਦਿੱਤਾ ਗਿਆ ਇਸ ਪ੍ਰਸਥਿਤੀ ਨੂੰ ਵੀ ਜਿਹੜੇ ਨਾਮਜ਼ਦ ਕਰਨ ਵਾਲੇ ਮੈਂਬਰ ਸੀਗੇ, ਠੀਕ ਆ। ਤਾਂ ਵਰਤਮਾਨ ਸਮੇਂ ਦੇ ਵਿੱਚ ਰਾਜੇ ਵੀ ਜਿਵੇਂ ਮੰਨ ਲਓ ਜਿਹੜੇ ਸੰਸਦ ਦੁਆਰਾ ਵੱਧ ਤੋਂ ਵੱਧ ਮੈਂਬਰ ਆ ਜਿਹੜੇ, ਉਹਨਾਂ ਦੀ ਗਿਣਤੀ ਕਿੰਨੀ ਹੋਊਗੀ? ਪੰਜ ਸੌ ਪੰਜਾਹ ਹੋਊਗੀ, ਜਿਹਦੇ ਵਿੱਚੋਂ ਪੰਜ ਸੌ ਤੀਹ ਮੈਂਬਰ ਆ ਜਿਹੜੇ ਉਹ ਸਟੇਟਸ ਤੋਂ ਆਉਣਗੇ ਤੇ ਜਿਹੜੇ ਵੀਹ ਮੈਂਬਰ ਆ ਉਹ ਯੂਟੀ ਤੋਂ ਆਉਣਗੇ। ਯੂਟੀ ਭਾਵ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਆਉਣਗੇ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਆਉਣਗੇ ਵੀਹ ਮੈਂਬਰ, ਠੀਕ ਹੈ ਨਾ। ਫਿਰ ਰਾਜੇ ਜਿਹੜੇ ਸੰਸਦ ਦੇ ਦੁਆਰਾ ਵਰਤਮਾਨ ਸਮੇਂ ਦੇ ਵਿੱਚ ਨਿਰਧਾਰਿਤ ਮੈਂਬਰ ਆ, ਉਹਨਾਂ ਦੀ ਗਿਣਤੀ ਪੰਜ ਸੌ ਤਰਤਾਲੀ ਆ। ਉਹ ਪੰਜ ਸੌ ਤਰਤਾਲੀ ਦੀ ਜਿਹੜੀ ਵੰਡ ਆ ਉਹ ਕਿਵੇਂ ਕੀਤੀ ਗਈ ਹੈ ਰਾਜੇ? ਜਿਹੜੇ ਦੋ ਸੌ ਚੌਵੀ ਮੈਂਬਰ ਆ ਉਹਨਾਂ ਦੇ ਵਿੱਚੋਂ ਉਹ ਸਟੇਟਸ ਦੇ ਵਿੱਚੋਂ ਆ ਜਿਹੜੇ ਚੁਣੇ ਗਏ ਆ, ਤੇ ਉੱਨੀ ਮੈਂਬਰ ਆ ਜਿਹੜੇ ਉਹ ਯੂਟੀ ਕੇਂਦਰ ਸ਼ਾਸਿਤ ਪ੍ਰਦੇਸ਼ ਆ ਜਿਹੜੇ ਉਹਨਾਂ ਦੇ ਵਿੱਚੋਂ ਚੁਣੇ ਗਏ ਆ, ਠੀਕ ਆ। ਹੁਣ ਸਮਝ ਆ ਜਾਊਗਾ ਨਾ ਵੀ ਵੱਧ ਤੋਂ ਵੱਧ ਸੰਖਿਆ ਕਿੰਨੀ ਹੋ ਸਕਦੀ ਆ। ਤਾਂ ਪਹਿਲਾਂ ਰਾਜੇ ਪੰਜ ਸੌ ਬਵੰਜਾ ਸੀਗੀ, ਉਹਨਾਂ ਦੇ ਵਿੱਚੋਂ ਜਿਹੜੇ ਦੋ ਨਾਮਜ਼ਦ ਮੈਂਬਰ ਆ ਉਹਨਾਂ ਨੂੰ ਕੱਟ ਦਿੱਤਾ ਗਿਆ। ਹੁਣ ਵੱਧ ਤੋਂ ਵੱਧ ਜਿਹੜੀ ਸੰਖਿਆ ਉਹ ਪੰਜ ਸੌ ਪੰਜਾਹ ਹੋ ਸਕਦੀ ਆ, ਪਰ ਵਰਤਮਾਨ ਸਮੇਂ ਦੇ ਵਿੱਚ ਪੰਜ ਸੌ ਤਰਤਾਲੀ ਹੈ, ਜਿਨ੍ਹਾਂ ਦੇ ਵਿੱਚੋਂ ਪੰਜ ਸੌ ਚੌਵੀ ਹੈ ਜਿਹੜੇ ਉਹ ਸਟੇਟ ਅਲੱਗ-ਅਲੱਗ ਸਟੇਟਸ ਆ ਜਿਹੜੇ ਉਹਨਾਂ ਤੋਂ ਰਾਜਾਂ ਦੇ ਵਿੱਚੋਂ ਚੁਣੇ ਗਏ ਆ, ਤੇ ਜਿਹੜੇ ਉੱਨੀ ਮੈਂਬਰ ਆ ਉਹ ਯੂਟੀਜ਼ ਦੇ ਵਿੱਚੋਂ ਚੁਣੇ ਗਏ ਆ। ਫਿਰ ਰਾਜੇ ਇਹਨਾਂ ਮੈਂਬਰ ਆ ਜਿਹੜੇ ਚੁਣੇ ਜਾਂਦੇ, ਜਿਹੜੇ ਮੈਂਬਰ ਹੈਗੇ ਆ, ਇਹ ਜਿਹੜੀਆਂ ਸੀਟਾਂ ਹੈਗੀਆਂ, ਇਹ ਜਨਸੰਖਿਆ, ਇਹਨਾਂ ਦਾ ਆਧਾਰ ਜਨਸੰਖਿਆ ਹੁੰਦੀ ਹੈ। ਜਨਸੰਖਿਆ ਦੇ ਆਧਾਰ ਤੇ ਹਰੇਕ ਸਟੇਟ ਦੇ ਵਿੱਚ ਜਿਹੜੀ ਇਹਨਾਂ ਦੀ ਗਿਣਤੀ ਨਿਸ਼ਚਿਤ ਕੀਤੀ ਜਾਂਦੀ ਆ। ਜਿਵੇਂ ਸਭ ਤੋਂ ਵੱਧ ਸੀਟਾਂ ਜਿਹੜੀਆਂ ਉਹ ਯੂਪੀ ਦੇ ਵਿੱਚ ਆ, ਯੂਪੀ ਦੇ ਵਿੱਚ ਜਨਸੰਖਿਆ ਵੱਧ ਕਰਕੇ ਉੱਥੇ ਅੱਸੀ ਸੀਟਾਂ ਰਾਜੇ Lok sabha ਦੀਆਂ, ਤੇ ਆਪਣੇ ਪੰਜਾਬ ਦੇ ਵਿੱਚ ਤੇਰਾਂ, ਤੇ ਜੇ ਕਈ ਵਾਰੀ ਆਸੇ-ਪਾਸੇ ਦੀ ਪੁੱਛ ਲੈਂਦੇ ਤੇ ਹਰਿਆਣਾ ਨੋਟ ਕਰ ਲਓ ਰਾਜੋ, ਹਰਿਆਣਾ ਦੀਆਂ ਦਸ ਆ। ਤਾਂ ਇਹ Lok sabha ਦੀਆਂ ਸੀਟਾਂ ਹੈਗੀਆਂ, ਸਭ ਤੋਂ ਵੱਧ ਪੁੱਛ ਲੈਂਦੇ ਹੁੰਦੇ ਆ ਕਿੱਥੇ ਆ, ਤਾਂ ਯੂਪੀ ਦੇ ਵਿੱਚ ਹੈਗੀਆਂ ਅੱਸੀ ਸੀਟਾਂ ਆਈਆਂ ਉੱਥੇ, ਠੀਕ ਹੈ। ਇੱਥੋਂ ਤੱਕ ਸਮਝ ਆ ਗਿਆ ਨਾ ਇਹ ਮੈਂਬਰਾਂ ਵਾਲਾ ਚੱਕਰ ਵੀ ਇਹ ਕਿੰਨੇ ਕਿੰਨੇ ਹੁੰਦੇ ਆ। ਹੋ ਪੰਜ ਸੌ ਬਵੰਜਾ ਤੱਕ ਪਹਿਲਾਂ ਸਕਦੇ ਸੀ, ਹੁਣ ਪੰਜ ਸੌ ਪੰਜਾਹ ਤੱਕ ਆ, ਤੇ ਵਰਤਮਾਨ ਸਮੇਂ ਦੇ ਵਿੱਚ ਪੰਜ ਸੌ ਤਰਤਾਲੀ ਹੈ, ਜਿਨ੍ਹਾਂ ਚੋਂ ਪੰਜ ਸੌ ਚੌਵੀ ਰਾਜਾਂ ਦੇ ਵਿੱਚੋਂ ਆ ਤੇ ਉੱਨੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਆ, ਠੀਕ ਆ। ਫਿਰ ਰਾਜੇ ਇਹਨਾਂ ਦੀਆਂ ਯੋਗਤਾਵਾਂ ਕੀ ਹੋਣੀਆਂ ਚਾਹੀਦੀਆਂ? ਜਿਹੜੇ Lok sabha ਦੇ ਮੈਂਬਰ ਬਣਦੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਯੋਗਤਾਵਾਂ ਪੂਰੀਆਂ ਕਰਨੀਆਂ ਪੈਣਗੀਆਂ? ਤਾਂ ਜਿਹੜੇ Lok sabha ਦੇ ਮੈਂਬਰ ਆ ਰਾਜੇ, ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ। ਸਭ ਤੋਂ ਪਹਿਲੀ ਸ਼ਰਤ ਇਹ ਹੈ ਵੀ ਭਾਰਤ ਦਾ ਨਾਗਰਿਕ ਹੋਵੇ। ਫਿਰ ਉਹਦੀ ਆਰਟੀਕਲ ਚੁਰਾਸੀ ਦੇ ਵਿੱਚ ਇਹ ਯੋਗਤਾਵਾਂ ਦੱਸੀਆਂ ਹੋਈਆਂ ਰਾਜੇ। ਤਾਂ ਉਹਦੀ ਉਮਰ ਹੈ ਜਿਹੜੀ ਉਹ ਪੱਚੀ ਸਾਲ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ, ਵੱਧ ਤੋਂ ਵੱਧ ਉਹ ਚਾਹੇ ਜਿੰਨੀ ਮਰਜ਼ੀ ਉਮਰ ਦਾ ਹੋਵੇ, ਘੱਟ ਤੋਂ ਘੱਟ ਪੱਚੀ ਸਾਲ ਉਮਰ ਹੋਣੀ ਚਾਹੀਦੀ ਹੈ। Raj Sabha ਵਾਸਤੇ ਇਹ ਉਮਰ ਦੀ ਲਿਮਟ ਹੈ ਜਿਹੜੀ ਤੀਹ ਸਾਲ ਹੈ ਰਾਜੇ ਘੱਟ ਤੋਂ ਘੱਟ, ਤੇ Lok sabha ਵਾਸਤੇ ਇਹ ਉਮਰ ਹੈ ਜਿਹੜੀ ਉਹ ਪੱਚੀ ਸਾਲ ਆ। ਪਾਗਲ ਤੇ ਦਿਵਾਲੀਆ ਨਹੀਂ ਹੋਣਾ ਚਾਹੀਦਾ। ਇਹ ਸ਼ਰਤਾਂ ਹੈਗੀਆਂ ਜਿਹੜੀਆਂ Lok sabha ਦਾ ਮੈਂਬਰ ਬਣਨ ਵਾਸਤੇ।
ਫਿਰ ਰਾਜੇ Lok sabha ਜਿਹੜੀ ਉਹ ਖੇਤਰੀ ਪ੍ਰਤੀਨਿਧ ਨੂੰ ਦਰਸਾਉਂਦੀ ਹੈ। ਇਹ ਮੈਂ ਤੁਹਾਨੂੰ ਦੱਸਤਾ, ਜਿਵੇਂ ਪੰਜ ਸੌ ਤਰਤਾਲੀ ਸੀਟਾਂ ਹੈਗੀਆਂ, ਇਹ ਜਿਵੇਂ ਮੰਨ ਲਓ ਜਿਹੜੀ ਖੇਤਰੀ ਪ੍ਰਤੀਨਿਧ ਭਾਵ ਵੀ ਜੇ ਜਿਹੜੇ ਖੇਤਰ ਦੇ ਵਿੱਚ ਜਿੰਨੀ ਜਨਸੰਖਿਆ ਹੁੰਦੀ ਹੈ, ਉਹਦੇ ਆਧਾਰ ਤੇ ਸੀਟਾਂ ਦਿੱਤੀਆਂ ਜਾਂਦੀਆਂ। ਜਿਵੇਂ ਆਧਾਰ ਜਨਸੰਖਿਆ, ਜਿਹੜੀ ਵਰਤਮਾਨ ਸਮੇਂ ਦੇ ਵਿੱਚ ਇਹ ਸੰਖਿਆ ਰਾਜੇ, ਇਹਦਾ ਆਧਾਰ ਦੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੋ ਜਨਸੰਖਿਆ ਹੋਈ, ਜਨਗਣਨਾ ਹੋਈ ਸੀ ਨਾ, ਦੋ ਹਜ਼ਾਰ ਗਿਆਰਾਂ ਦੇ ਵਿੱਚ ਜੋ ਜਨਗਣਨਾ ਹੋਈ ਸੀਗੀ, ਉਹਦੇ ਆਧਾਰ ਤੇ ਜਿਹੜੀ ਇਹ ਸੀਟਾਂ ਦੀ ਗਿਣਤੀ ਨਿਸ਼ਚਿਤ ਕੀਤੀ ਗਈ ਆ, ਜੋ ਦੋ ਹਜ਼ਾਰ ਛੱਬੀ ਤੱਕ ਨਿਸ਼ਚਿਤ ਆ। ਇਹ ਭਵਿੱਖ ਦੇ ਵਿੱਚ ਰਾਜੇ ਬਦਲ ਵੀ ਸਕਦੇ ਆ। ਦੋ ਹਜ਼ਾਰ ਛੱਬੀ ਤੱਕ ਇਹ ਨਿਸ਼ਚਿਤ ਆ, ਪਰ ਭਵਿੱਖ ਦੇ ਵਿੱਚ ਜਦੋਂ ਹੋਰ ਜਨਗਣਨਾ ਹੁੰਦੀ ਹੈ ਤਾਂ ਲੋੜ ਦੇ ਮੁਤਾਬਕ ਇਹਨੂੰ ਵਧਾਇਆ ਘਟਾਇਆ ਜਾ ਸਕਦਾ। ਫਿਰ ਰਾਜੇ Lok sabha ਦੇ ਵਿੱਚ ਰਾਖਵਾਂਕਰਨ, Raj Sabha ਦੇ ਵਿੱਚ ਕੋਈ ਰਾਖਵਾਂਕਰਨ ਨਹੀਂ ਹੁੰਦਾ ਰਾਜੇ। ਵੈਸੇ ਤਾਂ ਆਪਾਂ ਅਲੱਗ ਤੋਂ ਕਰਾਂਗੇ, ਪਰ ਜਦੋਂ ਆਪਾਂ ਤੁਲਨਾਤਮਕ ਤਰੀਕੇ ਦੇ ਨਾਲ ਪੜ੍ਹਦੇ ਆਂਗੇ, ਉਹਨਾਂ ਨੂੰ ਕੰਪੈਰੀਜ਼ਨ ਕਰਕੇ ਪੜ੍ਹਦੇ ਤਾਂ ਆਪਾਂ ਨੂੰ ਯਾਦ ਜਲਦੀ ਹੋ ਜਾਂਦਾ। ਤਾਂ ਇੱਥੇ ਧਿਆਨ ਰੱਖਣਾ, Lok sabha ਦੇ ਵਿੱਚ ਕੋਈ ਰਾਖਵਾਂਕਰਨ ਨਹੀਂਗਾ, ਸਿਰਫ Raj Sabha ਦੇ ਵਿੱਚ ਕੋਈ ਰਾਖਵਾਂਕਰਨ ਨਹੀਂ, Lok sabha ਦੇ ਵਿੱਚ ਰਾਖਵਾਂਕਰਨ ਹੈਗਾ। ਤਾਂ ਆਪਾਂ Lok sabha ਦੇ ਵਿੱਚ ਕੀ ਰਾਖਵਾਂਕਰਨ, ਉਹਦੇ ਨਾਲ ਸੰਬੰਧਿਤ ਦੇਖਾਂਗੇ। ਆਰਟੀਕਲ ਤਿੰਨ ਸੌ ਤੀਹ ਰਾਜੇ, ਉਹਦੇ ਵਿੱਚ ਦੱਸਿਆ ਹੋਇਆ ਕਿ ਐਸਸੀ ਤੇ ਐਸਟੀ ਵਾਸਤੇ ਜਿਹੜਾ Lok sabha ਦੇ ਵਿੱਚ ਰਾਖਾ ਰਾਖਵਾਂਕਰਨ ਆ, ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨਜਾਤੀਆਂ ਦੇ ਵਾਸਤੇ। ਅਨੁਸੂਚਿਤ ਜਾਤੀਆਂ ਵਾਸਤੇ ਰਾਜੇ ਚੁਰਾਸੀ ਸੀਟਾਂ ਜਿਹੜੀਆਂ ਉਹ ਰਾਖਵਾਂ ਰੱਖੀਆਂ ਹੋਈਆਂ ਤੇ ਅਨੁਸੂਚਿਤ ਜਨਜਾਤੀਆਂ ਵਾਸਤੇ ਜਿਹੜੀਆਂ ਸੰਤਾਲੀ ਸੀਟਾਂ ਜਿਹੜੀਆਂ ਉਹ Lok sabha ਦੇ ਵਿੱਚ ਰਾਖਵਾਂ ਕੀਤੀਆਂ ਹੋਈਆਂ। ਫਿਰ ਆਰਟੀਕਲ ਤਿੰਨ ਤਿੰਨ ਸੌ ਇਕੱਤੀ ਦੇ ਵਿੱਚ ਰੱਖਿਆ ਹੋਇਆ ਸੀ ਰਾਜੇ ਐਂਗਲੋ ਇੰਡੀਅਨ ਜਿਹੜੇ ਦੋ ਨਾਮਜ਼ਦ ਕੀਤੇ ਜਾਂਦੇ ਸੀ। ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਦੋ ਮੈਂਬਰ ਆ ਜਿਹੜੇ ਉਹ ਐਂਗਲੋ ਇੰਡੀਅਨ, ਐਂਗਲੋ ਇੰਡੀਅਨ ਵੀ ਤੁਹਾਨੂੰ ਦੱਸਤਾ ਵੀ ਉਹ ਕੌਣ ਹੁੰਦੇ ਆ, ਵੀ ਜਿਹੜਾ ਭਾਰਤ ਦਾ ਨਾਗਰਿਕ ਹੁੰਦਾ, ਉਹਦਾ ਪਿੱਖਾ ਪਿਤਾ ਪੱਖ ਯੂਰਪ ਨਾਲ ਸੰਬੰਧਿਤ ਹੁੰਦਾ ਤੇ ਮਾਤਾ ਪੱਖ ਆ ਜਿਹੜਾ ਉਹ ਭਾਰਤ ਦੇ ਨਾਲ ਸੰਬੰਧਿਤ ਹੁੰਦਾ, ਉਹਨੂੰ ਐਂਗਲੋ ਇੰਡੀਅਨ ਕਿਹਾ ਜਾਂਦਾ। ਤਾਂ ਜਿਹੜੇ ਐਂਗਲੋ ਇੰਡੀਅਨ ਦੇ ਨਾਲ ਸੰਬੰਧਿਤ ਜਿਹੜਾ ਸਿਧਾਂਤ ਆ, ਉਹ ਰਾਜੇ ਤਿੰਨ ਸੌ ਇਕੱਤੀ ਆਰਟੀਕਲ ਦੇ ਵਿੱਚ ਦੱਸਿਆ ਹੋਇਆ ਸੀ, ਪਰ ਇੱਕ ਸੌ ਚਾਰ ਸੋਧ ਦੋ ਹਜ਼ਾਰ ਵੀਹ ਦੇ ਵਿੱਚ ਜੋ ਹੋਈ ਸੀਗੀ, ਉਹਦੇ ਤਹਿਤ ਇਹਨੂੰ ਖਤਮ ਕਰ ਦਿੱਤਾ ਗਿਆ। ਫਿਰ ਰਾਜੇ ਆਰਟੀਕਲ ਤਿੰਨ ਸੌ ਚੌਂਤੀ, ਜਿਹਦੇ ਵਿੱਚ ਇਹ ਰਾਖਵਾਂਕਰਨ ਦੱਸਿਆ ਗਿਆ ਵੀ ਜਿਹੜਾ ਇਹ ਰਾਖਵਾਂਕਰਨ ਹੋਇਆ ਸੀਗਾ, ਇਹ ਉੱਨੀ ਸੌ ਪੰਜਾਹ ਦੇ ਵਿੱਚ ਜਦੋਂ ਹੋਇਆ ਸੀ, ਉਦੋਂ ਇਹ ਕੀਤਾ ਗਿਆ ਸੀਗਾ ਕਿ ਇਹ ਸਿਰਫ ਦਸ ਸਾਲ ਤੱਕ ਆ ਰਾਜੇ। ਇਸ ਰਾਖਵਾਂਕਰਨ ਦੀ ਜਿਹੜੀ ਮਿਆਦ ਆ, ਉਹ ਕਿਹਾ ਸੀ ਕਿ ਦਸ ਸਾਲ ਤੱਕ ਆ। ਦਸ ਸਾਲ ਬਾਅਦ ਵੀ ਯਾਨੀ ਕਿ ਜੇ ਰਾਖਵਾਂਕਰਨ ਉਦੋਂ ਬਾਅਦ ਵੀ ਜੇ ਲੋੜ ਹੋਊਗੀ ਤਾਂ ਲੱਗੀ ਜਾਊਗੀ। ਪਰ ਜਦੋਂ ਫਿਰ ਰਾਜੇ ਉੱਨੀ ਸੌ ਪੰਜਾਹ ਦੇ ਵਿੱਚ ਦੇਖਿਆ ਤਾਂ ਜਿਹੜੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਸੀ ਰਾਖਵਾਂਕਰਨ ਦਾ, ਉਹਨਾਂ ਨੇ ਆਪਣਾ ਵੀ ਉਸ ਚੀਜ਼ ਤੋਂ ਫਾਇਦਾ ਲਿਆ, ਪਰ ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀਗਾ ਰਾਜੇ, ਉਹ ਉਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਸਥਿਤੀ ਰਹੀ, ਕਿਉਂਕਿ ਰਾਖਵਾਂਕਰਨ ਜਿਹੜੇ ਗਰੀਬ ਤੇ ਪਛੜੇ ਹੋਏ ਲੋਕ ਸੀਗੇ ਰਾਜੇ, ਪਛੜੇ ਹੋਏ ਵਰਗ ਸੀਗੇ, ਉਹਨਾਂ ਨੂੰ ਸੁਧਾਰਨ ਵਾਸਤੇ ਸੀ। ਪਰ ਜਿਨ੍ਹਾਂ ਲੋਕਾਂ ਤੱਕ ਇਸ ਦੀ ਜਾਣਕਾਰੀ ਨਹੀਂ ਸੀਗੀ ਤਾਂ ਉਹਨਾਂ ਦੀ ਸਥਿਤੀ ਉਹੋ ਜਿਹੀ ਰਹੀ। ਫਿਰ ਉਹਨਾਂ ਦੀ ਸਥਿਤੀ ਨੂੰ ਸੁਧਾਰਨ ਵਾਸਤੇ ਰਾਖਵਾਂਕਰਨ ਜਿਹੜਾ ਅੱਸੀ ਸਾਲ ਤੱਕ ਵਧਾ ਦਿੱਤਾ ਗਿਆ ਰਾਜੇ। ਹੁਣ ਇਹ ਰਾਖਵਾਂਕਰਨ ਜਿਹੜਾ ਉਹ ਦੋ ਹਜ਼ਾਰ ਤੀਹ ਤੱਕ ਆ, ਅੱਸੀ ਸਾਲ ਤੱਕ ਵਧਾ ਦਿੱਤਾ ਗਿਆ। ਪਹਿਲਾਂ ਇਹ ਸਿਰਫ ਜਦੋਂ ਆਪਣਾ ਉਦੋਂ ਸੰਵਿਧਾਨ ਲਾਗੂ ਹੋਇਆ ਸੀ ਤੇ ਦਸ ਸਾਲ ਵਾਸਤੇ ਰੱਖਿਆ ਗਿਆ ਸੀ। ਫਿਰ Lok sabha ਦੇ ਅਧਿਅਕਸ਼ ਰਾਜੇ, ਅਧਿਅਕਸ਼ ਹੈੱਡ ਜਿਹੜਾ ਉਹਦਾ ਪ੍ਰਧਾਨ ਹੁੰਦਾ, ਉਹ ਕਿਹਨੂੰ ਕਹਿੰਦੇ ਆ? ਸਪੀਕਰ ਨੂੰ ਕਹਿੰਦੇ ਆ ਰਾਜੇ Lok sabha ਦਾ ਪ੍ਰਧਾਨ।
ਸਪੀਕਰ ਨੂੰ ਕਿਹਾ ਜਾਂਦਾ। ਤੇ ਸਪੀਕਰ ਤੇ ਡਿਪਟੀ ਸਪੀਕਰ, ਸਪੀਕਰ ਨੂੰ ਪ੍ਰਧਾਨ ਹੁੰਦਾ, ਜੇ ਸਪੀਕਰ ਨਾ ਹੋਵੇ ਤਾਂ ਫਿਰ ਡਿਪਟੀ ਸਪੀਕਰ ਹੁੰਦਾ ਉਹਦੀ ਗੈਰ ਹਾਜ਼ਰੀ ਦੇ ਵਿੱਚ, ਠੀਕ ਹੈ ਨਾ? ਤਾਂ ਉੱਨੀ ਸੌ, ਇੱਥੇ ਧਿਆਨ ਰੱਖਣਾ ਰਾਜੇ, ਜਦੋਂ ਉੱਨੀ ਸੌ ਇੱਕੀ ਤੋਂ ਪਹਿਲਾਂ ਸੀ ਨਾ, ਇਹ ਅਹੁਦੇ ਆ ਜਿਹੜੇ ਨਹੀਂ ਬਣਾਏ ਗਏ ਸੀਗੇ। ਸਪੀਕਰ ਤੇ ਲੋਕ ਸਪੀਕਰ ਦਾ ਜਿਹੜਾ ਡਿਪਟੀ ਸਪੀਕਰ ਆ ਜਿਹੜਾ ਅਹੁਦਾ ਨਹੀਂ ਸੀਗਾ। ਉੱਨੀ ਸੌ ਇੱਕੀ ਤੋਂ ਪਹਿਲਾਂ ਇਹਨਾਂ ਦੀ ਥਾਂ ਤੇ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਹੀ ਹੁੰਦੇ ਸੀਗੇ ਜਿਹੜੇ ਵੀ ਸਪੀਕਰ ਤੇ ਡਿਪਟੀ ਸਪੀਕਰ ਹੁੰਦੇ ਸੀ। ਸਪੀਕਰ ਤੇ ਡਿਪਟੀ ਸਪੀਕਰ ਦਾ ਅਹੁਦਾ ਜਿਹੜਾ ਉਹ ਉੱਨੀ ਸੌ ਇੱਕੀ ਤੋਂ ਬਾਅਦ ਬਣਾਇਆ ਗਿਆ। ਫਿਰ ਰਾਜੇ ਚੋਣ, ਚੋਣ ਕਿਹਦੀ ਹੈ? ਇਹ ਸਪੀਕਰ ਦੀ ਚੋਣ ਆ। ਆਰਟੀਕਲ ਤਿਰਾਨਵੇਂ ਦੇ ਵਿੱਚ ਦੱਸਿਆ ਗਿਆ ਵੀ ਸਪੀਕਰ ਦੀ ਚੋਣ, Lok sabha ਦੇ ਮੈਂਬਰਾਂ ਦੀ ਚੋਣ ਤਾਂ ਆਪਾਂ ਦੇਖ ਲਈ ਕਿ ਪ੍ਰਤੱਖ ਰੂਪ ਦੇ ਵਿੱਚ ਜਿਹੜੇ ਹੈਗੇ ਆ ਲੋਕ ਆ, ਉਹਨਾਂ ਨੂੰ ਚੁਣ ਕੇ ਘੱਲਦੇ ਆ, ਵੀ ਅਲੱਗ-ਅਲੱਗ ਸਟੇਟਸ ਦੇ ਵਿੱਚ ਸੀਟਾਂ ਹੁੰਦੀਆਂ, ਉਹਨਾਂ ਸੀਟਾਂ ਤੋਂ ਉਹ ਚੋਣ ਲੜਦੇ ਆ, ਲੋਕ ਉਹਨਾਂ ਨੂੰ ਵੋਟ ਪਾਉਂਦੇ ਆ ਤੇ ਉਹ ਚੋਣ ਲੜ ਕੇ ਜਿਹੜਾ ਜਿੱਤ ਕੇ Lok sabha ਦੇ ਵਿੱਚ ਆਉਂਦੇ ਆ। ਤਾਂ ਇਹ ਚੋਣ ਆ ਰਾਜੇ ਸਪੀਕਰ ਦੀ ਚੋਣ ਆ, ਵੀ ਸਪੀਕਰ ਦੀ ਚੋਣ ਕਿਵੇਂ ਕੀਤੀ ਜਾਂਦੀ ਆ। ਤਾਂ ਸਪੀਕਰ ਰਾਜੇ ਪਹਿਲਾਂ ਜਿਹੜਾ ਹੈਗਾ ਇੱਕ ਪ੍ਰੋਟਮ ਸਪੀਕਰ ਆ, ਜਿਹੜਾ ਪ੍ਰੋਟਰਮ ਸਪੀਕਰ ਹੁੰਦਾ, ਉਹਨੂੰ ਨਿਯੁਕਤ ਕੀਤਾ ਜਾਂਦਾ ਹੈਗਾ, ਇਲੈਕਟ ਕੀਤਾ ਜਾਂਦਾ। ਕਿਹਦੇ ਦੁਆਰਾ? ਰਾਸ਼ਟਰਪਤੀ ਦੇ ਦੁਆਰਾ ਨਿਯੁਕਤ ਕੀਤਾ ਜਾਂਦਾ। ਉਹ ਕੀ ਹੁੰਦਾ ਰਾਜੇ ਪ੍ਰੋਟਰਮ ਸਪੀਕਰ ਹੁੰਦਾ ਵੀ ਜਿੰਨਾ ਟਾਈਮ ਜਿਹੜਾ ਹੈਗਾ Lok sabha ਦੇ ਮੈਂਬਰ ਆ, ਉਹ ਆਪਣੇ ਵਿੱਚੋਂ ਕਿਸੇ ਵੀ ਜਿਹੜਾ ਹੈਗਾ ਸਪੀਕਰ ਆ ਉਹਦੀ ਚੋਣ ਨਹੀਂ ਕਰਦੇ, ਓਨੇ ਸਮੇਂ ਵਾਸਤੇ ਉਹ ਆਰਜੀ ਤੌਰ ਤੇ ਜਿਹੜਾ ਨਿਯੁਕਤ ਕੀਤਾ ਜਾਂਦਾ ਹੁੰਦਾ। ਉਹਦਾ ਸਿਰਫ ਕੰਮ ਇਹੀ ਹੁੰਦਾ ਰਾਜੇ ਕਿ ਜਿਹੜੀ ਐਮਪੀ ਹੁੰਦੇ ਆ, ਜਿਹੜੇ Lok sabha ਦੇ ਮੈਂਬਰ ਹੁੰਦੇ ਆ, ਜਿਹੜੀ ਪਾਰਟੀ ਨੂੰ ਬਹੁਮਤ ਮਿਲਿਆ ਹੁੰਦਾ, ਵੀ ਉਹਨਾਂ ਨੂੰ ਉਹਨਾਂ ਨੇ ਸਹੁੰ ਚੁਕਾਉਣੀ ਹੁੰਦੀ ਹੈ ਐਮਪੀ ਨੂੰ, ਠੀਕ ਹੈ ਨਾ? ਪ੍ਰੋਟਮ ਸਪੀਕਰ ਦਾ ਕੰਮ ਕੀ ਹੁੰਦਾ? ਐਮਪੀ ਨੂੰ ਸਹੁੰ ਚੁਕਾਉਣੀ ਹੁੰਦੀ ਆ। ਤਾਂ ਰਾਜੇ ਰਾਸ਼ਟਰਪਤੀ ਇਹਦਾ ਨਿਰਵਾਚਨ ਕਰਦਾ, ਪ੍ਰੋਟਮ ਸਪੀਕਰ ਆ ਜਿਹੜਾ ਉਹ ਨਿਯੁਕਤ ਕੀਤਾ ਜਾਂਦਾ। ਸਭ ਤੋਂ ਸੀਨੀਅਰ ਵਿਅਕਤੀ ਹੁੰਦਾ ਰਾਜੇ ਇਹ ਵੀ ਰਾਸ਼ਟਰਪਤੀ ਜਿਹੜਾ ਉਹ ਕਿਹਨੂੰ ਨਿਯੁਕਤ ਕਰਦਾ? ਸਭ ਤੋਂ ਸੀਨੀਅਰ। ਸੀਨੀਅਰ ਤੋਂ ਭਾਵ ਇਹ ਨਹੀਂ ਰਾਜੇ ਕਿ ਉਹ ਏਜ 'ਚ ਸੀਨੀਅਰ ਹੁੰਦਾ, ਸੀਨੀਅਰ ਤੋਂ ਭਾਵ ਇਹ ਹੁੰਦਾ ਕਿ ਉਹ ਸਭ ਤੋਂ ਵੱਧ ਵਾਰ ਸੰਸਦ ਬਣਿਆ ਹੋਵੇ, ਸਭ ਤੋਂ ਵੱਧ ਵਾਰ ਸੰਸਦ ਜਾਂ Lok sabha ਦਾ ਜਿਹੜਾ ਮੈਂਬਰ ਬਣਿਆ ਹੋਵੇ, ਵੱਧ ਵਾਰ ਸੰਸਦ ਜਾਂ Lok sabha ਦਾ ਜਿਹੜਾ ਮੈਂਬਰ ਬਣਿਆ ਹੋਵੇ, ਠੀਕ ਹੈ ਨਾ, ਉਹ ਸੀਨੀਅਰ ਹੁੰਦਾ ਗਾ। ਇੱਥੋਂ ਸੀਨੀਅਰ ਤੋਂ ਭਾਵ ਇਹ ਹੈ ਕਿ ਇਹ ਨਾ ਸੋਚੋ ਵੀ ਏਜ ਦੇ ਵਿੱਚ ਸੀਨੀਅਰ ਹੁੰਦਾ। ਤਾਂ ਇਹ ਕਦੋਂ ਤੱਕ ਹੁੰਦਾ ਰਾਜੇ? ਜਦੋਂ ਤੱਕ Lok sabha ਦੇ ਜਿਹੜੇ ਸਪੀਕਰ ਦੀ ਚੋਣ ਨਹੀਂ ਕੀਤੀ ਜਾਂਦੀ, ਉਸ ਸਮੇਂ ਤੱਕ ਇਹ ਜਿਹੜਾ ਅਹੁਦੇ ਤੇ ਰਹਿੰਦਾ। ਤੇ ਇਹਦਾ ਕੰਮ ਹੁੰਦਾ ਰਾਜੇ ਜਿਹੜੇ ਐਮਪੀਜ਼ ਹੁੰਦੇ ਆ ਉਹਨਾਂ ਨੂੰ ਸਹੁੰ ਚੁਕਾਉਣਾ ਹੁੰਦਾ। ਫਿਰ ਸਪੀਕਰ ਕੌਣ ਹੁੰਦਾ ਰਾਜੇ? ਜਿਵੇਂ ਇਹ ਤਾਂ ਹੁਣ ਰਾਸ਼ਟਰਪਤੀ ਨੇ ਜਿਹੜਾ ਇਹਨੂੰ ਇਲੈਕਟ ਕਰਤਾ ਪ੍ਰੋਟਮ ਸਪੀਕਰ ਨੂੰ, ਤਾਂ ਫਿਰ ਜਿਹੜਾ ਸਹੀ ਸਪੀਕਰ ਉਹ ਕੌਣ ਹੁੰਦਾ? ਤਾਂ ਸਹੀ ਸਪੀਕਰ ਦੀ ਚੋਣ ਆ ਜਿਹੜੀ ਰਾਜੇ ਉਹ Lok sabha ਦੇ ਮੈਂਬਰ ਆ ਜਿਹੜੇ ਉਹ ਆਪਣੇ ਵਿੱਚੋਂ ਹੀ ਕਰਦੇ ਆ, ਠੀਕ ਹੈ ਨਾ? ਬਹੁਮਤ ਦੇ ਆਧਾਰ ਤੇ, ਸਧਾਰਨ ਬਹੁਮਤ ਦੇ ਦੁਆਰਾ ਉਹ ਆਪਣੇ ਜਿਹੜੇ ਮੈਂਬਰ ਹੁੰਦੇ ਹੈਗੇ, Lok sabha ਦੇ ਮੈਂਬਰ ਹੁੰਦੇ, ਉਹ ਆਪਣੇ ਵਿੱਚੋਂ ਹੀ ਸਪੀਕਰ ਦੀ ਚੋਣ ਕਰਦੇ ਆ। ਫਿਰ ਰਾਜੇ ਇੱਥੇ ਧਿਆਨ 'ਚ ਰੱਖਣਾ, ਜਿਹੜਾ ਸਪੀਕਰ ਆ ਉਹ ਵਿਰੋਧੀ ਪੱਖ ਨਾਲ ਸੰਬੰਧਿਤ ਵੀ ਹੋ ਸਕਦਾ, ਜਿਹੜੀ ਪਾਰਟੀ ਵਿਰੋਧੀ ਹੈਗੀ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਵੀ ਹੋ ਸਕਦਾ, ਤੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਆ ਉਹਦੇ ਨਾਲ ਸੰਬੰਧਿਤ ਵੀ ਹੋ ਸਕਦਾ ਸਪੀਕਰ। ਫਿਰ ਇਹਨੂੰ ਸਹੁੰ ਰਾਜੇ ਪ੍ਰੋਟਮ ਸਪੀਕਰ ਆ ਜਿਹੜਾ ਉਹ ਚੁਕਾਉਂਦਾ। ਇੱਥੇ ਧਿਆਨ 'ਚ ਰੱਖਣਾ ਰਾਜੇ, ਇਹ ਸਹੁੰ ਵਾਲਾ ਕਨਸੈਪਟ ਕਿਉਂ ਲਿਆ? ਕਿਉਂਕਿ ਜਿਹੜਾ ਸਪੀਕਰ ਹੁੰਦਾ ਨਾ ਰਾਜੇ, ਉਹ ਅਲੱਗ ਤੋਂ ਸਹੁੰ ਨਹੀਂ ਚੁੱਕਦਾ।
ਅਲੱਗ ਤੋਂ ਸਹੁੰ ਨਹੀਂ ਚੁੱਕਦਾ। ਇਹ ਕੁਐਸਚਨ ਬਣਦਾ ਹੀ ਬਣਦਾ ਵੀ ਸਪੀਕਰ ਨੂੰ ਸਹੁੰ ਕੌਣ ਚੁਕਾਉਂਦਾ, ਤਾਂ ਸਾਰੇ ਮੋਸਟਲੀ ਬੱਚੇ ਜਿਹੜਾ ਉਹ ਰਾਸ਼ਟਰਪਤੀ ਤੇ ਟਿੱਕ ਲਾ ਕੇ ਆਉਂਦੇ ਆ। ਤਾਂ ਰਾਜੇ, ਰਾਸ਼ਟਰਪਤੀ ਸਹੁੰ ਨਹੀਂ ਚੁਕਾਉਂਦਾ ਗਾ ਇਹਨੂੰ। ਇਹਨੂੰ ਜਿਹੜਾ ਸਹੁੰ ਆ ਉਹ ਪ੍ਰੋਟਮ ਸਪੀਕਰ ਹੀ ਚੁਕਾਉਂਦਾ, ਤੇ ਚੁਕਾਉਂਦਾ ਵੀ ਐਜ਼ ਅ ਐਮਪੀ ਦੇ ਤੌਰ ਤੇ ਆ, ਵੀ ਜਿਵੇਂ ਐਮਪੀ ਦਾ ਜਿਹੜਾ ਮੈਂਬਰ ਵਜੋਂ ਇਹ ਸਹੁੰ ਚੁੱਕਦਾ ਹੈਗਾ। ਕੋਈ ਅਲੱਗ ਤੋਂ ਜਿਹੜਾ ਹੈਗਾ ਉਹ ਡਿਪਟੀ ਦੇ ਅਹੁਦੇ, ਅਲੱਗ ਤੋਂ ਸਪੀਕਰ ਦੇ ਅਹੁਦੇ ਦੀ ਸਹੁੰ ਨਹੀਂ ਚੁੱਕਦਾ ਗਾ। ਸਿਰਫ Lok sabha ਦਾ ਮੈਂਬਰ ਹੋਣ ਦੇ ਨਾਤੇ ਜੋ ਇਹਨੂੰ ਸਹੁੰ ਚੁਕਾਈ ਜਾਂਦੀ ਆ, ਉਹੀ ਸਹੁੰ ਚੁੱਕਦਾ ਇਹ, ਠੀਕ ਆ। ਫਿਰ ਰਾਜੇ ਹਟਾਉਣ ਦੀ ਪ੍ਰਕਿਰਿਆ ਆਰਟੀਕਲ ਪੰਜਾਹ ਚੁਰਾਨਵੇਂ ਦੇ ਵਿੱਚ ਆ। ਸਪੀਕਰ ਨੂੰ ਹਟਾਉਣ ਦੀ ਪ੍ਰਕਿਰਿਆ ਤਿੰਨ ਕਾਰਨ ਹੁੰਦੇ ਰਾਜੇ, ਇਹਨੂੰ ਹਟਾ ਸਕਦੇ ਆ। ਜੇਕਰ Lok sabha ਦਾ ਜਿਹੜਾ ਸਪੀਕਰ ਉਹ Lok sabha ਦਾ ਮੈਂਬਰ ਹੀ ਨਾ ਰਵੇ, ਭਾਵ ਰਾਜੇ ਵੀ ਜਿਵੇਂ ਮੰਨ ਲਓ ਉਹ Lok sabha ਦੇ ਵਿੱਚ ਮੈਂਬਰ ਸੀਗਾ ਤੇ ਉੱਥੇ ਉਹਨੂੰ ਸਪੀਕਰ ਨਿਯੁਕਤ ਕਰ ਦਿੱਤਾ ਗਿਆ, ਪਰ ਉਹ ਨਾਲ ਹੀ ਜਿਵੇਂ ਵਿਧਾਨ ਸਭਾ ਦੇ ਵਿੱਚ ਜਾ ਕੇ ਜਾਂ ਵਿਧਾਨ ਪਰਿਸ਼ਦ ਦੇ ਵਿੱਚ ਜਾ ਕੇ ਉਧਰ ਕਿਸੇ ਵੀ ਅਹੁਦੇ ਤੇ ਮੈਂਬਰਸ਼ਿਪ ਆ ਜਿਹੜੀ ਉਹ ਪ੍ਰਵਾਨ ਕਰ ਲੈਂਦਾ, ਤਾਂ ਉਹ Lok sabha ਦਾ ਮੈਂਬਰ ਆ ਉਹ ਨਹੀਂ ਰਹਿੰਦਾ, ਕਿਉਂਕਿ ਉਹਨੂੰ ਆਪਣੇ ਅਹੁਦੇ ਤੋਂ ਤਿਆਗ ਦੇਣਾ ਪਊਗਾ, ਤਿਆਗ ਪੱਤਰ ਦੇਣਾ ਪਊਗਾ। ਜੇ ਤਿਆਗ ਪੱਤਰ ਦੇ ਦੇਵੇ ਤਾਂ ਉਹਨੂੰ ਹਟਾਇਆ ਜਾ ਸਕਦਾ ਰਾਜੇ। ਜੇ ਸਵੈਮ ਹੀ ਸਪੀਕਰ ਹੈ ਜਿਹੜਾ ਉਹ ਆਪਣੇ ਅਹੁਦੇ ਤੋਂ ਤਿਆਗ ਪੱਤਰ ਦੇ ਦੇ, ਤਾਂ ਫਿਰ ਵੀ ਯਾਨੀ ਕਿ ਉਹਨੂੰ ਹਟਾਇਆ ਜਾ ਸਕਦਾ। ਫਿਰ ਤਤਕਾਲੀਨ ਬਹੁਮਤ ਦੁਆਰਾ ਰਾਜੇ, ਨਵਾਂ ਸ਼ਬਦ ਆ ਗਿਆ ਤਤਕਾਲੀਨ ਬਹੁਮਤ। ਜਿਵੇਂ ਆਪਾਂ ਸਧਾਰਨ ਬਹੁਮਤ, ਵਿਸ਼ੇਸ਼ ਬਹੁਮਤ, ਇਹ ਵਾਲੀਆਂ ਚੀਜ਼ਾਂ ਤਾਂ ਦੇਖਾਂਗਾ। ਤਤਕਾਲੀਨ ਬਹੁਮਤ ਆ ਜਿਹੜਾ, ਇਹਦਾ ਭਾਵ ਇਹ ਹੁੰਦਾ ਰਾਜੇ ਵੀ ਕਿਉਂਕਿ ਸੰਸਦ ਦੇ ਜਿਹੜੇ ਮੈਂਬਰ ਹੁੰਦੇ ਆ, ਜਿਹੜੇ ਸਮੇਂ ਸਪੀਕਰ ਨੇ ਜਿਹੜਾ ਹੈਗਾ ਹਟਾਇਆ ਜਾਣਾ, ਉਸ ਸਮੇਂ ਜਿਹੜੇ ਸੰਸਦ ਦੇ ਵਿੱਚ ਮੌਜੂਦ ਮੈਂਬਰ ਹੁੰਦੇ ਆ ਉਹਨਾਂ ਦੁਆਰਾ ਬਹੁਮਤ ਦੇਣੀ, ਕਿਉਂਕਿ ਜਿਹੜੇ ਸੰਸਦ ਦੇ ਮੈਂਬਰ ਹੁੰਦੇ ਆ ਰਾਜੇ, ਉਹ ਹਰ ਵਕਤ ਸਾਰੇ ਮੈਂਬਰ ਨਹੀਂ ਸ਼ਾਮਲ ਹੁੰਦੇਗੇ, ਵੀ ਹਰੇਕ ਜਿਹੜੀ ਵੀ ਕੋਈ ਵੀ ਮੀਟਿੰਗ ਹੁੰਦੀ ਹੈ ਹਰੇਕ ਦੇ ਵਿੱਚ ਸਾਰੇ ਨਹੀਂ ਸ਼ਾਮਲ ਹੁੰਦੇ, ਤੇ ਜਿੰਨੇ ਸੰਸਦ ਦੇ ਮੈਂਬਰ ਜਿਹੜੇ ਸ਼ਾਮਲ ਹੁੰਦੇ ਆ ਉਹਨਾਂ ਮੈਂਬਰਾਂ ਦੀ ਬਹੁਮਤ ਦੇ ਦੁਆਰਾ ਜਿਹੜਾ ਉਹਨੂੰ ਹਟਾਇਆ ਜਾ ਸਕਦਾ। ਫਿਰ ਇਹ ਅਸਤੀਫਾ ਕਿਹਨੂੰ ਦਿੰਦਾ ਰਾਜੇ? ਤਾਂ ਡਿਪਟੀ ਸਪੀਕਰ ਨੂੰ ਦਿੰਦਾ, ਤੇ ਜਿਹੜਾ ਡਿਪਟੀ ਸਪੀਕਰ ਆ ਉਹ ਕਿਹਨੂੰ ਅਸਤੀਫਾ ਦਿੰਦਾ? ਉਹ ਸਪੀਕਰ ਨੂੰ ਦਿੰਦਾ। ਗੈਰ ਹਾਜ਼ਰੀ ਦੇ ਵਿੱਚ ਇਹਦਾ ਅਹੁਦਾ ਕੌਣ ਸੰਭਾਲਦਾ ਰਾਜੇ? ਡਿਪਟੀ ਸਪੀਕਰ ਸੰਭਾਲਦਾ। ਇਹਦਾ ਵਰਣਨ ਆਰਟੀਕਲ ਪਚਾਨਵੇਂ ਦੇ ਵਿੱਚ ਕੀਤਾ ਗਿਆ। ਕਾਰਜਕਾਲ ਰਾਜੇ, ਕਾਰਜਕਾਲ ਇਹਦਾ ਜਿਹੜਾ ਹੈਗਾ Lok sabha ਦੇ ਬਰਾਬਰ ਹੀ ਹੁੰਦਾ। Lok sabha ਦਾ ਕਾਰਜਕਾਲ ਹੈ ਜਿਹੜਾ ਉਹ ਆਮ ਤੌਰ ਤੇ ਪੰਜ ਸਾਲ ਹੁੰਦਾ, ਤਾਂ ਪੰਜ ਸਾਲ ਹੀ ਜਿਹੜਾ ਹੈਗਾ ਸਪੀਕਰ ਦਾ ਕਾਰਜਕਾਲ ਹੁੰਦਾ, ਠੀਕ ਹੈ ਨਾ? ਇਹਦਾ ਕਾਰਜਕਾਲ Lok sabha ਦੇ ਕਾਰਜਕਾਲ ਦੇ ਬਰਾਬਰ ਹੁੰਦਾ। ਪਰ ਇੱਥੇ ਧਿਆਨ 'ਚ ਰੱਖਣਾ ਰਾਜੇ, Lok sabha ਦਾ ਕਾਰਜਕਾਲ ਪੰਜ ਸਾਲ ਹੁੰਦਾ, ਪਰ ਇਹਨੂੰ ਪਹਿਲਾਂ ਵੀ ਭੰਗ ਕੀਤਾ ਜਾ ਸਕਦਾ ਹੈ, ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਇਹ ਅਸਥਾਈ ਸਦਨ ਹੁੰਦਾ ਹੈਗਾ। ਜੇ ਇਹਦੇ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਹੋ ਜੇ ਤਾਂ Lok sabha ਭੰਗ ਹੋ ਜਾਂਦੀ ਆ। ਜੇ ਵੀ ਜਿਹੜਾ ਪ੍ਰਧਾਨ ਮੰਤਰੀ ਉਹ ਹੀ ਅਸਤੀਫਾ ਦੇ ਦੇ ਤਾਂ ਵੀ ਸਾਰੀ ਜਿਹੜੀ ਹੈਗੀ ਹੈਗੀ ਮੰਤਰੀ ਪਰਿਸ਼ਦ ਭੰਗ ਹੋ ਜਾਂਦੀ ਆ। ਤਾਂ ਇਹ Lok sabha ਜਿਹੜੀ ਇਹਨੂੰ ਭੰਗ ਕੀਤਾ ਜਾ ਸਕਦਾ। ਤੇ Lok sabha ਦੇ ਜਿਹੜੇ ਮੈਂਬਰ ਆ ਰਾਜੇ, ਮੈਂਬਰਾਂ ਨੂੰ ਵੀ ਹਟਾਇਆ ਜਾ ਸਕਦਾ ਅਲੱਗ ਤੋਂ। ਮੈਂਬਰਾਂ ਨੂੰ ਹਟਾਉਣ ਦੀਆਂ ਤਿੰਨ ਵਿਧੀਆਂ ਰਾਜੇ। ਜਿਵੇਂ ਮੰਨ ਲਓ ਜਿਹੜੀਆਂ ਇਹਨੂੰ ਹਟਾਉਣ ਦੇ ਜਿਹੜੇ ਤਿੰਨ ਕਾਰਨ ਹੁੰਦੇ ਆ, ਜਿਵੇਂ Lok sabha ਦੇ ਮੈਂਬਰ ਨੂੰ, ਜੇਕਰ Lok sabha ਦਾ ਮੈਂਬਰ ਆ ਜਿਹੜਾ ਰਾਜੇ ਸੀਟਾਂ ਤੋਂ ਚੋਣ ਲੜਦਾ, ਦੋ ਸੀਟਾਂ ਤੋਂ ਚੋਣ ਲੜਦਾ ਤੇ ਦੋਨਾਂ ਸੀਟਾਂ ਤੋਂ ਜਿਹੜਾ ਚੋਣ ਜਿੱਤ ਜਾਂਦਾ, ਤਾਂ ਉਹਨੂੰ ਜਿਹੜਾ ਦਸ ਦਿਨਾਂ ਦੇ ਵਿੱਚ ਵਿੱਚ ਇੱਕ ਜਿਹੜੀ ਇੱਕ ਸਥਾਨ ਆ ਉੱਥੋਂ ਆਪਣੀ ਜਿਹੜੀ ਛੱਡਣਾ ਪਊਗਾ ਉਹਦਾ ਦਸ ਦਿਨਾਂ ਦੇ ਵਿੱਚ ਵਿੱਚ। ਜਾਣੀ ਕਿ ਦੋ ਖੇਤਰਾਂ ਤੋਂ ਚੋਣ ਲੜੀ ਨਾ, ਉਹਨੂੰ ਇੱਕ ਖੇਤਰ ਦੀ ਜਿਹੜੀ ਮੈਂਬਰਸ਼ਿਪ ਆ ਉਹ ਛੱਡਣੀ ਪਊਗੀ ਦਸ ਦਿਨਾਂ ਦੇ ਵਿੱਚ ਵਿੱਚ। ਫਿਰ ਦੂਜਾ ਕਾਰਨ ਇਹ ਹੁੰਦਾ ਰਾਜੇ, ਜੇ ਮੰਨ ਲਓ ਵੀ ਇਹ ਹੁੰਦਾ ਦੋ ਸੀਟਾਂ ਰਾਜੇ, ਜਿਵੇਂ Lok sabha ਪਲੱਸ Raj Sabha, ਦੋਨਾਂ ਦੋਨਾਂ ਸਦਨਾਂ ਦੇ ਵਿੱਚੋਂ ਦੋ ਥਾਵਾਂ ਤੋਂ ਜੇ ਉਹਨੇ ਚੋਣ ਲੜੀ ਤਾਂ ਉਹਨੂੰ ਦਸ ਦਿਨਾਂ ਦੇ ਵਿੱਚ ਇੱਕ ਸਦਨ ਦੀ ਜਿਹੜੀ ਮੈਂਬਰਸ਼ਿਪ ਆ ਉਹ ਛੱਡਣੀ ਪਊਗੀ, ਇੱਕ ਸਦਨ ਦੀ ਉਹ ਲੈ ਸਕਦਾ। ਫਿਰ ਰਾਜੇ ਇਹਦੀ ਦੂਜੀ ਕੰਡੀਸ਼ਨ ਹੁੰਦੀ ਆ, ਜੇਕਰ ਮੈਂਬਰ ਦੋਨੇ Lok sabha ਦੀਆਂ ਸੀਟਾਂ ਤੋਂ ਹੀ ਚੋਣ ਲੜਦਾ ਤਾਂ ਉਹਨੂੰ ਜਿਹੜਾ ਚੌਦਾਂ ਦਿਨਾਂ ਦੇ ਵਿੱਚ ਵਿੱਚ ਇੱਕ ਦੀ ਮੈਂਬਰਸ਼ਿਪ ਆ ਉਹ ਰੱਦ ਕਰਨੀ ਪਊਗੀ। ਜੇ ਦੋਨੇ Lok sabha ਦੇ ਮੈਂਬਰਾਂ Lok sabha ਦੇ ਤੌਰ ਤੇ ਜਿਹੜੀ ਦੋਨਾਂ ਥਾਵਾਂ ਤੋਂ ਚੋਣ ਲੜਦਾ ਤਾਂ ਚੌਦਾਂ ਦਿਨਾਂ ਦੇ ਵਿੱਚ, ਜੇ ਇੱਕ Lok sabha ਤੇ ਇੱਕ Raj Sabha ਤਾਂ ਉਹ ਦਸ ਦਿਨਾਂ ਦੇ ਵਿੱਚ ਜਿਹੜੀ ਉਹਨੂੰ ਛੱਡਣੀ ਪਊਗੀ। ਫਿਰ ਹੁੰਦੀ ਹੈ ਰਾਜੇ, ਜੇ ਉਹ Lok sabha ਦਾ ਵੀ ਮੈਂਬਰ ਹੋਵੇ ਤੇ ਵਿਧਾਨ ਸਭਾ ਦੋਵਾਂ ਦਾ ਮੈਂਬਰ ਹੋਵੇ ਤਾਂ ਤਾਂ ਵੀ ਉਹਨੂੰ ਚੌਦਾਂ ਦਿਨਾਂ ਦੇ ਵਿੱਚ ਵਿੱਚ ਇੱਕ ਦੀ ਮੈਂਬਰ ਮੈਂਬਰਸ਼ਿਪ ਆ ਜਿਹੜੀ ਉਹ ਛੱਡਣੀ ਪਊਗੀ। ਇਹ Lok sabha ਦੇ ਮੈਂਬਰ ਨੂੰ ਹਟਾਉਣ ਦਾ ਹੁੰਦਾ ਰਾਜੇ ਵੀ ਉਹ ਕਿਵੇਂ ਕਿਸ ਆਧਾਰ ਤੇ ਜਿਹੜੀ ਉਹਦੀ ਮੈਂਬਰਸ਼ਿਪ ਉਹ ਰੱਦ ਕੀਤੀ ਜਾ ਸਕਦੀ ਆ। ਫਿਰ Lok sabha ਦੀ ਭਾਸ਼ਾ ਰਾਜੇ, Lok sabha ਦੀ ਭਾਸ਼ਾ ਜਿਹੜੀ ਉਹ ਅੰਗਰੇਜ਼ੀ ਤੇ ਹਿੰਦੀ ਹੁੰਦੀ ਹੈ ਰਾਜੇ। ਅੰਗਰੇਜ਼ੀ ਦੇ ਵਿੱਚ ਵੀ ਜਿਹੜੇ ਉੱਥੇ ਮੈਂਬਰ ਸ਼ਾਮਲ ਹੁੰਦੇ ਆ, ਸਾਂਸਦ ਹੁੰਦੇ ਆ, ਉਹ ਜਿਹੜੇ ਹੈਗੇ ਆ ਭਾਸ਼ਣ ਦੇ ਸਕਦੇ ਆ ਤੇ ਹਿੰਦੀ ਦੇ ਵਿੱਚ ਵੀ ਦੇ ਸਕਦੇ ਆ। ਤੇ ਜੇਕਰ ਕਿਸੇ ਨੂੰ ਅੰਗਰੇਜ਼ੀ ਤੇ ਹਿੰਦੀ ਦੋਨਾਂ ਚੋਂ ਕੋਈ ਵੀ ਨਹੀਂ ਆਉਂਦੀ ਤਾਂ ਉਹ ਆਪਣੀ ਜਿਹੜੀ ਖੇਤਰੀ ਭਾਸ਼ਾ ਹੁੰਦੀ ਉਹਦੇ ਵਿੱਚ ਵੀ ਜਿਹੜਾ ਭਾਸ਼ਣ ਦੇ ਸਕਦਾ। ਜਿਵੇਂ ਮੰਨ ਲਓ ਕੋਈ ਤਾਮਿਲ ਦੇ ਵਿੱਚ ਭਾਸ਼ਣ ਦੇਣਾ ਚਾਹੁੰਦਾ, ਕੋਈ ਕਰਨਾ ਕਿਸੇ ਵੀ ਭਾਸ਼ਾ ਦੇ ਵਿੱਚ ਜਿਹੜੀ ਉਹਨਾਂ ਦੀ ਆਪਣੀ ਭਾਸ਼ਾ ਹੁੰਦੀ, ਰਾਜ ਭਾਸ਼ਾ ਹੁੰਦੀ ਆ, ਤਾਂ ਉਹਦੇ ਵਿੱਚ ਜਿਹੜਾ ਉਹ ਭਾਸ਼ਣ ਦੇ ਸਕਦਾ। ਪਰ ਇਹਦੇ ਵਿੱਚ ਵਾਸਤੇ ਸ਼ਰਤ ਕੀ ਹੁੰਦੀ ਰਾਜੇ? ਉਹਨੂੰ Speaker ਦੀ ਪਰਮਿਸ਼ਨ ਲੈਣੀ ਪਊਗੀ, ਠੀਕ ਹੈ ਨਾ? Speaker ਦੀ ਆਗਿਆ ਲੈ ਕੇ, ਜੇ Speaker ਉਹਨੂੰ ਆਗਿਆ ਦਿੰਦਾ ਤਾਂ ਉਹ ਜਿਹੜਾ ਭਾਸ਼ਣ ਦੇ ਸਕਦਾ। ਤੇ ਫਿਰ ਰਾਜੇ ਜਿਵੇਂ ਮੰਨ ਲਓ ਜੇ ਉਹ ਤਾਮਿਲ ਦੇ ਵਿੱਚ ਭਾਸ਼ਣ ਦਿੰਦਾ ਤਾਂ ਸਾਰਿਆਂ ਨੂੰ ਤਾਂ ਉਹ ਤਾਮਿਲ ਭਾਸ਼ਾ ਆਉਂਦੀ ਨਹੀਂ ਹੁੰਦੀ। ਤਾਂ ਜਿਵੇਂ ਤੁਸੀਂ ਦੇਖਿਆ ਹੋਊਗਾ ਸੰਸਦ ਦਾ ਕੋਈ ਸਦਨ ਟੀਵੀ ਤੇ, ਤਾਂ ਉਹਨਾਂ ਦੇ ਲੱਗੇ ਹੁੰਦੇ ਆ ਹੈੱਡਫੋਨ ਜੀ ਇਸ ਤਰ੍ਹਾਂ ਕੰਨਾਂ ਦੇ ਉੱਤੇ, ਤਾਂ ਉਹ ਜਿਹੜੇ ਹੁੰਦਾ ਉਹ ਟਰਾਂਸਲੇਟਰ ਹੁੰਦਾ, ਉਹ ਜਿਹੜੀ ਆਪਣੀ ਸਪੀਚ ਦੇਈ ਜਾਂਦਾ ਹੁੰਦਾ ਉਹਨੂੰ ਟਰਾਂਸਲੇਟ ਕਰਕੇ ਹਿੰਦੀ ਜਾਂ ਇੰਗਲਿਸ਼ ਕਿਸੇ ਵੀ ਲੈਂਗੁਏਜ ਜਿਹੜੀ ਵੀ ਉਹਨੂੰ ਸੰਸਦ ਨੂੰ ਆਉਂਦੀ ਹੁੰਦੀ ਉਹਦੇ ਵਿੱਚ ਟਰਾਂਸਲੇਟ ਕਰਕੇ ਉਹਨਾਂ ਨੂੰ ਦੇ ਸਕਦਾ ਹੁੰਦਾ, ਠੀਕ ਆ। ਫਿਰ ਰਾਜੇ Speaker ਦੇ ਕੰਮ ਇਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰਾਂਗੇ, Speaker ਦੇ ਕੀ ਕੀ ਕੰਮ ਹੁੰਦੇ ਆ। ਤਾਂ ਇਹ ਸੀ ਆਪਣੀ ਕਲਾਸ ਜਿਹਦੇ ਵਿੱਚ ਆਪਾਂ Lok sabha, Lok sabha ਦੇ ਮੈਂਬਰਾਂ ਬਾਰੇ, ਫਿਰ Lok sabha ਦੇ ਵਿੱਚ ਜਿਹੜਾ ਪ੍ਰਧਾਨ ਕੌਣ ਹੁੰਦਾ, ਅਧਿਅਕਸ਼ ਕੌਣ ਹੁੰਦਾ, Speaker, ਤੇ ਫਿਰ Speaker ਦੀ ਚੋਣ ਕਿਵੇਂ ਹੁੰਦੀ ਹੈ, Speaker ਦਾ ਕਾਰਜਕਾਲ ਕੀ ਹੈ ਰਾਜੇ, Speaker ਦਾ ਜਿਵੇਂ ਮੰਨ ਲਓ ਉਹਨੂੰ ਹਟਾਉਣ ਦੀ ਪ੍ਰਕਿਰਿਆ ਕੀ ਹੈ, ਉਹ ਅਸਤੀਫਾ ਕਿਹਨੂੰ ਦਿੰਦਾ, Lok sabha ਦੀ ਭਾਸ਼ਾ ਕੀ ਹੁੰਦੀ ਹੈ, ਉਹਦਾ ਕਾਰਜਕਾਲ ਕੀ ਹੈ, ਸਾਰੇ ਬਾਰੇ ਆਪਾਂ ਡਿਸਕਸ ਕਰ ਲਿਆ। ਤੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਲੋਕ Speaker ਦੇ ਜਿਹੜੇ ਕੰਮ ਆ ਉਹਨਾਂ ਬਾਰੇ ਡਿਸਕਸ ਕਰਾਂਗੇ ਤੇ ਥੋੜ੍ਹਾ ਜਿਹਾ Raj Sabha ਬਾਰੇ ਵੀ ਡਿਸਕਸ ਕਰਾਂਗੇ। ਤਾਂ ਉਮੀਦ ਕਰਦੀ ਰਾਜੇ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕੋਈ ਵੀ ਪ੍ਰੋਬਲਮ ਹੋਈ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਜੇ ਕਲਾਸ ਵਧੀਆ ਲੱਗੀ ਤਾਂ ਰਾਜੇ ਲਾਈਕ ਕਰ ਦਿਓ, ਲਿੰਕ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.